ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸ਼ਹੀਦੀ ਦਿਨ ਚੱਲ ਰਿਹਾ ਜੀ। ਅਹ ਸਾਰੇ ਇੱਕ ਵਾਰ ਅਹ ਸਤਿਨਾਮ ਵਾਹਿਗੁਰੂ ਦਾ ਜਾਪ ਜ਼ਰੂਰ ਕਰਿਆ ਕਰੋ, ਨਿਤਨੇਮ ਕਰਿਆ ਕਰੋ ਤੇ ਮੂਲ ਮੰਤਰ ਕਰਿਆ ਕਰੋ। ਉਹ ਜੂਸ ਵੀ ਦਊਂਗਾ ਪੁੱਤ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਉੱਧਰ ਤਾਂ ਦਊਂਗਾ, ਪਹਿਲਾਂ ਜੂਸ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ। ਜਾਂ ਫਿਰ ਜਾ, ਹਾਂ ਜਾ ਜੂਸ ਪੀ ਲੈ ਜਾ ਕੇ ਤੂੰ। ਹਾਂ, ਉਹਦੇ 'ਚ ਬੋਤਲ 'ਚ ਪਾ ਕੇ ਦਊਂਗਾ ਜੀ। ਤੇ ਗੱਲ ਹੈਗੀ ਹੈ ਜੀ ਇੱਦਾਂ ਵੀ ਅ, ਸ਼੍ਰੀ ਚਮਕੌਰ ਸਾਹਿਬ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ ਤੇ ਮੇਰੇ ਪਿੰਡ ਤੋਂ ਵੀ ਅ, ਅੱਜ ਗਬਲਾ ਦੀਵਾਨ ਸੀ, ਸਮਝ ਲਓ ਵੀ ਜਦ ਵੀਡੀਓ ਬਣ ਰਹੀ ਹੈ। ਤੇ ਗਏ ਸੀ ਮੁੰਡੇ ਲੰਗਰ ਦੀ ਸੇਵਾ ਲੈ ਕੇ, ਪਕੌੜੇ ਤੇ ਦੁੱਧ ਦਾ ਲੰਗਰ ਲਾਇਆ ਸੀ। ਅ, ਕਹਿੰਦੇ ਬਿਨਾਂ ਹੁਕਮ ਤੋਂ ਸੇਵਾ ਨਹੀਂ ਕਰ ਸਕਦਾ ਬੰਦਾ। ਉਹ ਵਜ੍ਹਾ ਉਹ ਮੇਰੇ ਪਰ ਮੇਰੇ ਪਰ ਗੱਲ ਢੁਕਦੀ ਹੈ ਜੀ ਕਿ ਗੱਲ ਇੱਦਾਂ ਵੀ ਕੱਲ੍ਹ ਸ਼ਾਮ ਨੂੰ ਮੈਂ ਅ, ਸੋਚਿਆ ਸੀ ਵੀ ਚੱਲ ਕੱਲ੍ਹ ਸ਼ਾਮ ਨੂੰ ਪਕੌੜੇ ਪਕੂੜੇ ਗੁਰੂ ਘਰ ਦੇ ਵਿੱਚ ਬਣਾ ਰਹੇ ਸੀ ਵੀ ਚੱਲ ਮੈਂ ਰਾਤ ਨੂੰ ਵੀ ਦੋ ਵਜੇ ਮੈਂ ਉਹਨਾਂ ਨਾਲ ਜਾਊਂਗਾ ਅਤੇ ਸੇਵਾ ਉੱਥੇ ਹੀ ਕਰੂੰਗਾ। ਵੀ ਇੱਥੇ ਅ, ਸੰਦੀਪ ਰਾਹੀਂ ਸਾਰਾ ਪਰਿਵਾਰ ਮੇਰਾ ਗਿਆ ਵਾ ਸੀ ਚਮਕੌਰ ਸਾਹਿਬ। ਅ, ਰਾਤ ਨੂੰ ਝਾੜੂ ਝੂੜੂ ਦੀ ਸੇਵਾ ਕਰਨੀ ਸੀ ਇਹਨਾਂ ਨੇ, ਪਤਾ ਨਹੀਂ ਹੁਣ ਵਾਹਿਗੁਰੂ ਕਰੀ ਕਿ ਨਹੀਂ ਕਰੀ, ਇਹ ਇਹਨਾਂ ਨੂੰ ਪਤਾ, I don't know. ਪਰ ਲਾਈਵ ਮੈਨੂੰ ਲੱਗਦਾ ਲਾਈਵ ਹੋਇਆ ਸੀ karanmahalvideo 'ਤੇ, ਅ, ਸੇਵਾ ਤਾਂ ਕਰਕੇ ਆਏ ਇਹ। ਤੇ ਮੈਂ ਵੀ ਮੈਂ ਢਾਈ ਕੁ ਵਜੇ ਇਹਨਾਂ ਨਾਲ ਜਾਊਂਗਾ ਤੇ ਦੋ ਵਜੇ ਜਦ ਮੇਰੀ ਅੱਖ ਖੁੱਲ੍ਹੀ ਜੀ, ਐਸਾ ਚੱਕਰ ਆਇਆ ਦਿਮਾਗ ਨੂੰ ਜੀ, ਇੱਕ ਮਿੰਟ ਸਾਰੇ ਹੀ ਘਰ ਘੁੰਮੀ ਗਿਆ ਮੇਰਾ। ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਪੁੱਤ। ਤੇ ਸਾਰਾ ਘਰ ਘੁੰਮੀ ਗਿਆ। ਉਹ ਤੋਂ ਬਾਅਦ ਐਸਾ ਮਨ 'ਚ ਡਰ ਬੈਠਾ ਜੀ, ਸੇਵਾ ਕਰਨ ਜਾਏ ਨਹੀਂ ਹੋਇਆ। ਰੀਤ ਆ ਜਾ, ਕੋਈ ਨਹੀਂ ਤੈਨੂੰ ਪਿਲਾ ਦੂੰਗਾ ਜੂਸ। ਤੇ ਸਾਰਾ ਘਰ ਹੀ ਘੁੰਮੀ ਗਿਆ ਜੀ ਮੇਰਾ। ਚੱਲ ਜਾ ਜਾ ਬੜੀ ਮੰਮਾ ਕੋਲ ਜਾ, ਉਹ ਪਾ ਕੇ ਦੂਗੀ ਜੂਸ। ਸਾਰਾ ਘਰ ਘੁੰਮੀ ਗਿਆ ਜੀ ਤੇ ਐਸਾ ਮਨ ਦੇ ਵਿੱਚ ਡਰ ਬੈਠਿਆ ਜੀ ਵੀ ਸਿਰ ਸਵੇਰ ਦਾ ਹੀ ਅਪਸੈਟ ਆ ਜਾ ਸਰੀਰ। ਆ ਜਾ ਆ ਜਾ ਆ ਜਾ ਮੇਰਾ ਪੁੱਤ, ਬਸ। ਤੂੰ ਫਿਰ ਜਦ ਵੀਡੀਓ ਸ਼ੁਰੂ ਕਰ ਦੇ ਨਾ, ਤੂੰ ਜਦੇ ਲੱਗ ਜਾਂਦੀ ਕਰਨ, ਮੈਂ ਆਹ ਖਾਣਾ ਉਹ ਲੈਣਾ ਤੇਰਾ ਵਿੱਚ। ਚੱਲ ਨਿਆਣਿਆਂ ਦਾ ਕੰਮ ਇਹੀ ਹੁੰਦਾ ਜੀ, ਐਂ ਤਾਂ ਸਾਡੀ ਜਾਨ ਵੱਸਦੀ ਹੈ ਇਹਦੇ ਵਿੱਚ, ਕਰਨ ਵਿੱਚ, ਜੈਸਮੀਨ ਵਿੱਚ। ਤੇ ਆਹ ਹੁਣ ਵੀ ਸੰਦੀਪ ਹੋਰਾਂ ਨੇ ਮੈਨੂੰ ਧੱਕੇ ਨਾਲ ਤਿਆਰ ਕਰਿਆ ਵੀ ਨਾਲ ਚੱਲ ਸਾਡੇ, ਵੀ ਆਪਾਂ ਨੇ ਇੱਥੇ ਸੇਵਾ ਕਰਕੇ ਆਉਣੀ ਆ। ਤੇ ਹੁਣ ਗੁਰੂ ਘਰਾਂ ਦੇ ਵਿੱਚ ਜਾਪ ਸ਼ੁਰੂ ਹੋ ਗਿਆ। ਵਾਹਿਗੁਰੂ ਭਾਈ ਅ- ਆਪਣੀ ਤੇ ਇਹੀ ਅਰਦਾਸ ਆ ਵੀ ਸਾਡੇ ਕੰਨਾਂ ਦੇ ਵਿੱਚ ਇਹ ਮਿੱਠੀ ਮਿੱਠੀ ਬਾਣੀ ਸਵੇਰੇ ਸ਼ਾਮ ਪੈਂਦੀ ਰਹੇ ਤੇ ਤੁਹਾਡੇ ਵੀ ਤੁਹਾਡੇ ਵੀ ਪੈਂਦੀ ਰਹੇ। ਜਾ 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 ਫਿਰ, ਜਾ ਜਾ। ਤੇ ਸਾਰਿਆਂ ਦੇ ਪੈਂਦੀ ਰਹੇ ਤੇ ਮਹਾਰਾਜ ਸਾਰਿਆਂ ਨੂੰ ਭਾਈ ਅ, ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਸਾਰਿਆਂ ਨੂੰ ਦੇਹ ਅਰੋਗਤਾ ਬਖਸ਼ੇ। ਅ, ਹੁਣ ਮੈਂ ਕਹਿੰਦਾ ਵੀ ਪਰ ਸ਼ੁਰੂ ਮੇਤੀ ਕਰ ਦੇਵੇ ਵਾਹਿਗੁਰੂ, ਪਤਾ ਨਹੀਂ ਕਿਆ ਚੱਕਰ ਆ। ਮੈਂ ਬੀ ਪੀ ਵੀ ਚੈੱਕ ਕਰਵਾਇਆ ਜੀ ਤੇ ਦਵਾਈ ਵੀ ਲਿਆਇਆ, ਹੁਣ ਦੇਖਾਂਗੇ ਕਿਆ ਬਣਦਾ। ਤੇ ਮੈਂ ਹੁਣ ਤੁਹਾਨੂੰ ਮਿਲਾਉਂਦਾ ਜੀ ਅੰਦਰ ਚੱਲ ਕੇ ਇਹਨਾਂ ਨਾਲ, ਪਰਿਵਾਰ ਨਾਲ, ਬਾਕੀ ਨਾਲ।
ਇਹ ਨਹੀਂ ਹਟੀ ਜੀ।
ਵਾਹਿਗੁਰੂ ਵਾਹਿਗੁਰੂ।
ਇਹ ਕਹਿੰਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਦਰ ਸੁਣਦੀ ਸੀ ਤੁਸੀਂ ਰੀਤ ਨੂੰ ਕਾਤਰ ਵਾਰੇ ਤੇ।
ਆਹੀ ਪੰਗਾ ਜਿਹੜਾ ਠੰਡੇ ਦੀ ਬੋਤਲ ਪਈ ਹੈ। ਸਪੈਸ਼ਲ ਕਮੈਂਟ ਕਰਿਆ ਵਾ ਭੈਣਾਂ ਨੇ ਸਾਡੀਆਂ ਨੇ ਕਿ ਇਹਦੀ ਭੂਆ ਨੇ ਵੀ ਇਹਨੂੰ ਨਾ ਚਾਕਲੇਟ ਦੋ ਨਾ ਜੂਸ ਦੋ।
ਕਿਆ ਕਰੀਏ ਜੀ, ਕਿਆ ਕਰੀਏ ਜੀ, ਨਿਆਣੇ ਹਟਦੇ ਨਹੀਂ।
ਬਸ ਹੁਣ ਬਸ ਤੂੰ ਭਰੇ ਦੇਣੀ। ਹੂੰ
ਨਿਆਣੇ ਹੋਏ ਸਿਆਣੇ ਹੋਏ, ਇਹ ਦੋ ਜਣੇ ਕਾਬੂ ਨਹੀਂ ਆਉਂਦੇ।
ਹਾਂ, ਹੁਣ ਚਾਕਲੇਟ ਦੇ ਦੋ ਕਹਿੰਦੀ, ਲੈ ਸੁਣ ਲਓ ਇਹਦੇ।
ਲਓ ਗਰਾਰੀ ਤਾਂ ਅਸੀਂ ਫਸਾ ਕੇ ਰੱਖਣੀ।
ਹੂੰ
ਮੈਂ ਨਾ ਆਹ ਬੈਂਡਡ ਲੈਣੀ ਆ। ਰਾਤ ਜਦ ਅਸੀਂ ਝਾੜੂ ਦੀ ਸੇਵਾ ਕਰਦੇ ਤੇ ਨਾ ਜ਼ਖਮ ਹੋ ਗਿਆ ਮੇਰੇ।
ਹੂੰ ਉਹ ਹੋ ਗਿਆ।
ਤੁਸੀਂ ਤੇ ਰਾਤ ਜਾਂਦੇ ਦੀਦੀ, ਇਹਨਾਂ ਨੂੰ ਦੱਸੀ ਤੇ ਰਾਤ ਇਹ ਜਾਂਦੇ ਕਿੰਨਾ ਆਨੰਦ ਆਇਆ ਸੇਵਾ ਕਰਕੇ।
ਮੈਂ ਤਾਂ ਆਪ ਉਹੀ ਗੱਲ ਸੋਚਦੀ ਸੀ ਲੈ ਫੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਵਿੱਕੀ ਵਾਕਈ ਸਰੀਰ ਨਾ ਵੀ ਇੱਕ ਵਾਰ ਮੇਰਾ ਤਾਂ ਗਿਰਿਆ ਹੋਇਆ ਤਾਂ ਮੈਂ ਕਿਹਾ ਚੱਲ ਮੈਂ ਸ਼ੁਭਰੀਤ ਨੂੰ ਰੱਖ ਲੈਂਦੀ ਆ ਵੀ ਮੈਂ ਉਰੀ ਬੀਬੀ ਕੋਲ ਰਹਿ ਜੂੰਗੀ।
ਹਾਂ, ਦੀਦੀ ਨੇ ਤਾਂ ਐ ਕਹਿਤਾ ਸੀ
ਫੇਰ ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਕਿਹਾ ਨਹੀਂ ਵੀ ਮੈਂ ਵੀ ਜਾਣਾ, ਮੈਂ ਪਿੱਛੇ ਪਿੱਛੇ ਜਾਏਗੀ ਨੱਠਦੀ, ਮੈਂ ਕਿਹਾ ਮੈਂ ਵੀ ਜਾਣਾ, ਚੱਲ ਚਲੇ ਗਏ। ਉੱਥੇ ਜਾ ਕੇ ਪਤਾ ਨਹੀਂ ਪਰਮਾਤਮਾ ਦੀ ਕੈਸੀ ਲਹਿਰ ਆਈ, ਸਰੀਰ ਆਏਂ ਹੋ ਗਿਆ ਵੀ ਕੁਛ ਹੋਇਆ ਹੀ ਨਹੀਂ।
ਹੂੰ
ਬੰਗ ਵਰਗਾ।
ਹਾਂ, ਹੱਸਦੇ ਤੁੱਸਦੇ ਨੱਠਦੇ ਭੱਜਦੇ।
ਹੂੰ
ਬਈ ਪਰਮਾਤਮਾ ਇਹੋ ਜਿਹੀ ਸੇਵਾ ਸਾਰਿਆਂ ਨੂੰ ਦੇਵੇ ਮੇਰੇ ਵੱਲੋਂ।
ਹਾਂ
ਮੇਰੀ ਤਾਂ ਇਹੀ ਅਰਦਾਸ ਆ ਵਾਹਿਗੁਰੂ।
ਪਰਮਾਤਮਾ ਨੇ ਨਾ ਕੋਈ ਜਰੀਆ ਬਣਾਇਆ ਵੀ ਆਹ ਸੇਵਾ ਅੱਜ ਤੁਸੀਂ ਕਰਨੀ ਓ ਕਰਨੀ
ਹੂੰ ਵੀ ਇਹੀ ਜੀ ਸੇਵਾ। ਹਾਂ ਬਈ ਮੇਰੇ ਕੋਲ ਸ਼ਬਦ ਨਹੀਂ ਹੈਗੇ ਵੀ ਪਰਮਾਤਮਾ ਨੇ ਸਾਡੇ ਕਰਮਾਂ ਦੇ ਵਿੱਚ ਵੀ ਐਸੀ ਸੇਵਾ ਲਿਖੀ ਹੋਈ ਸੀ ਜਿਹੜੀ ਅਸੀਂ ਰਾਤ ਕਰੀਏ।
ਆ। ਲੈ। ਰਾਤ ਦਾ ਸਾਡੀ ਰੀਤ ਨੇ ਵੀ ਬਹੁਤ ਸੇਵਾ ਕਰੀ ਹੈ ਨੰਗੇ ਪੈਰ।
ਹਾਂ, ਨੰਗੇ ਪੈਰ ਸਾਰੇ ਇਹਨੂੰ ਹੱਸੀ ਗਏ।
ਦੱਸ ਦੇ ਪਾਪਾ ਨੂੰ।
ਹਾਂ, ਇੱਕ ਭਾਈ ਤਾਂ ਐਂ ਉਹ ਕਹਿ ਕਹਿੰਦਾ ਤਾਂ ਕਹਿੰਦਾ ਤੁਹਾਡੇ ਵਿੱਚ ਤੇ ਇਹਨੂੰ ਚੱਕ ਲੈ ਜਾਣਾ ਕਿਸੇ ਨੇ, ਮੈਂ ਕਿਹਾ ਐਵੇਂ ਲੈ ਜਾਊਗਾ।
ਜਿੰਨੇ ਵੀ ਉਹ ਗੜੀ ਸਾਹਿਬ ਆਪਾਂ ਜਾਂਦੇ, ਗੜੀ ਸਾਹਿਬ ਨੂੰ ਜਾਂਦੇ ਆ ਜਾਂ ਜਿੰਨੀਆਂ ਵੀ ਦੁਕਾਨਾਂ ਹੈ, ਕਹਿੰਦੇ ਕੁੜੀ ਦੇ ਜਰਾਬਾਂ ਬੂਟ ਤਾਂ ਪਾ ਠੰਡ ਲੱਗ ਜਣੀ ਆ।
ਹੂੰ ਹਾਂ, ਪਰ ਪਤਾ ਨਹੀਂ
ਪਰ ਇਹ ਕਿੱਥੇ ਗੋਦੀ ਵੀ ਨਹੀਂ ਚੜੀ ਜੀ ਕਿਸੇ ਦੀ।
ਹੂੰ
ਪਤਾ ਕਿਆ ਅਸਲ ਵਿੱਚ ਕਿਆ ਹੋਵੇ ਇਹਦੇ ਸਰੀਰ ਨੂੰ ਗਰਮੀ ਹੈਗੀ। ਤੈਨੂੰ ਪਤਾ ਨਿਆਣਿਆਂ ਨੂੰ ਤਾਂ ਨੱਠਦੇ ਭੱਜਦੇ ਨੇ ਵੈਸੇ ਹੀ ਇਹਨਾਂ ਦਾ ਅੰਦਰ ਮੈਦਾ ਗਰਮ ਹੁੰਦਾ, ਨੱਠਦੇ ਭੱਜਦੇ ਗਰਮ।
ਹਾਂ ਹੂੰ
ਇਹ ਤਾਂ ਹੋਰ ਵੀ ਆਏ ਹੋਈ ਪਈ ਤੀ ਵੀ ਬਸ ਨੱਠਿਓ ਨੱਠਿਓ ਨੱਠਿਓ, ਤੂਰੀ ਤਾਂ ਆਇਓ ਨਹੀਂ, ਨੱਠਿਓ ਵੀ ਨਹੀਂ। ਵਾਹਿਗੁਰੂ ਨੇ ਇੰਨੀ ਕਿਰਪਾ।
ਕਰਨ ਇਹਦੇ ਮਗਰ ਨਹੀਂ, ਤੂੰ ਇਹਦੇ ਮਗਰ
ਹਾਂ, ਬਹੁਤ ਵਧੀਆ ਲੱਗਿਆ ਰਾਤ। ਅੱਜ ਆਪਾਂ ਨੇ ਫੇਰ ਉੱਥੇ ਹੀ ਜਾਣਾ
ਮੈਂ
ਸੇਵਾ ਕਰਨ।
ਚੌਪੌਰ ਸਾਹਿਬ ਨੂੰ,
ਵਾਹਿਗੁਰੂ ਕਰ ਵਾਧਾ
ਨਾਨੀ ਕੋਲ ਨੂੰ।
ਉੱਥੇ ਜਿੱਥੇ ਵਾਹਿਗੁਰੂ ਕਰਿਆ ਤੇ ਕਿੱਥੇ ਕਰਿਆ ਤਾ? ਗੁਰਦੁਆਰੇ
ਸ਼ਿੰਬਰਿਆ ਤਾਂ ਸਫਾਈ ਕਰੀ ਤੀ। ਹਾਂ ਹੈਂ
ਬਿਨਾਂ ਭਾਗਾਂ ਤੇ ਸੇਵਾ ਨਹੀਂ ਹੁੰਦੀ।
ਨਹੀਂ
ਹਾਂ ਹਾਂ
ਮੈਂ ਤਾਂ ਆਪ ਬਾਬੇ ਮੂਹਰੇ ਹੀ ਅਰਦਾਸ ਕਰਦਾ ਵੀ ਜੇਕਰ ਤੁਸੀਂ ਕਹਿੰਦੇ ਤੁਹਾਡਾ ਸਰੀਰ ਫੁੱਲ ਵਰਗਾ ਹੋ ਗਿਆ, ਮੇਰਾ ਵੀ ਹੋ ਜਾਵੇ ਅੱਜ।
ਨਹੀਂ, ਤਾਂ ਹੀ ਤਾਂ ਤੁਹਾਨੂੰ ਕਹਿੰਦੇ ਵੀ ਤੁਸੀਂ ਕਹਿੰਦੇ ਵੀ ਮੇਰਾ ਸਰੀਰ ਨੂੰ ਚੱਕਰ ਆਉਂਦੇ, ਮੈਂ ਘਰੇ ਰਹਿਣਾ। ਘਰੇ ਰਹਿ ਕੇ ਕੋਈ ਹੱਲ ਨਹੀਂ। ਜੇ ਤੁਹਾਨੂੰ ਵੱਜਦਾ ਵੀ ਚੱਕਰ ਆਏ ਵੀ ਉੱਥੇ ਬੀਬੀ ਕੋਲ ਬਹਿ ਜਿਓ।
ਨਹੀਂ
ਜੇ ਤੁਹਾਡਾ ਜੀ ਕਰਿਆ ਤੁਸੀਂ ਸਾਡੇ ਨਾਲ ਚੱਲਿਓ ਸੇਵਾ ਕਰਾਉਣ।
ਨਹੀਂ, ਮੇਰੇ ਹਿਸਾਬ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਵੀ ਵਿੱਕੀ ਨੇ ਜੇ ਸੇਵਾ ਕਰੀ ਤਾਂ ਠੀਕ ਹੋ ਜਾਊਗਾ, ਹਨਾ।
ਹਾਂ, ਠੀਕ ਹੋ ਜਾਣਾ।
ਹੂੰ
ਬਈ ਐਕਣਾ ਦੀ ਕੋਈ ਗੱਲ ਨਹੀਂ ਹੈਗੀ। ਅੱਗੇ ਸਭਾ ਜਦੋਂ ਸਟਾਰਟ ਹੁੰਦੀ ਸੀ ਵਿੱਕੀ ਚਮਕੌਰ ਸਾਹਿਬ ਤਿੰਨ ਤਿੰਨ ਚਾਰ ਚਾਰ ਦਿਨ ਇਹ ਸਪੈਸ਼ਲ ਟਰੱਕ ਪਰ ਤੇ ਛੁੱਟੀ ਕਰਦਾ ਤਾ ਵੀ ਮੈਂ ਸੇਵਾ ਕਰਨੀ ਹੈ।
ਇਸ ਵਾਰ ਵੀ ਇਹਨਾਂ ਨੇ ਮੈਨੂੰ ਆਹੀ ਗੱਲ ਕਹੀ ਸੀਗੀ ਭੱਟਾ ਸਾਹਿਬ ਦੇ ਨੂੰ, ਕਹਿੰਦੇ ਮੈਨੂੰ ਨਾ ਛੇੜਿਓ ਵੀ ਮੈਂ ਤਾਂ ਹੁਣ ਆਪਣੀ ਲਗਾਤਾਰ ਸੇਵਾ ਕਰਨੀ ਆ।
ਹਾਂ।
ਉਦਣ ਇਹ ਦਾਦੇ ਕਹਿੰਦੇ ਮੈਂ ਭੱਟਾ ਸਾਹਿਬ ਚਲੇ ਗਿਆ, ਮੇਰੇ ਤੋਂ ਤਾਂ ਕੁਰਸੀ ਤੇ ਹੀ ਬੈਠ ਹੋਇਆ ਵੀ ਮੈਨੂੰ ਇੰਨੇ ਚੱਕਰ ਆਉਂਦੇ ਤੇ ਜਦ।
ਹੂੰ। ਨਹੀਂ, ਉਹੀ ਗੱਲ ਹੈ ਨਾ, ਵਿੱਕੀ ਦੀ ਗੱਲ ਆ ਗਈ ਵੀ ਬਿਨ ਕਰਮਾਂ ਤੇ ਕੁਛ ਨਹੀਂ ਹੈਗਾ ਜੇ ਆਪਾਂ ਸੋਚੀਏ ਹੈ ਨਾ।
ਹੂੰ ਹੂੰ
ਕੋਈ ਵਕਤ ਤਾਂ ਵਿੱਕੀ ਸਾਡਾ ਸੇਵਾ ਕਹਿਣਾ ਤਾਂ ਚਾਹੀਦਾ ਨਹੀਂ, ਅਸੀਂ ਕਰਦੇ ਤਾਂ ਕੁਛ ਨਹੀਂ ਹੈਗੇ ਬਈ, ਬਹੁਤ ਸੇਵਾ ਪਰਮਾਤਮਾ ਨੂੰ ਮੰਨ ਕੇ ਕਰ ਰਹੇ ਆ ਤਾਂ ਬਈ ਇਸ ਵਾਰ ਥੋੜ੍ਹਾ ਜਿਹਾ ਹੈ ਘੱਟ ਏ ਬਈ। ਭੱਠਾ ਸਾਹਿਬ ਕਿਆ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਦੁੱਧ ਦੀ ਸੇਵਾ ਨੱਠੇ ਭੱਜਿਆ ਫਿਰੇ ਕਰਦਾ ਤਾ।
ਹੁਣ ਪਤਾ ਨਹੀਂ ਇਹਨਾਂ ਦੇ ਸਰੀਰ ਨੂੰ ਕਿਆ ਹੋਇਆ ਫਿਰ।
ਹਾਂ, ਪਤਾ ਨਹੀਂ।
ਚੱਲ ਮਹਾਰਾਜ ਕਿਰਪਾ ਕਰੂੰਗਾ।
ਹੁਣ ਵੀ ਤੂੰ ਪਰਮਾਤਮਾ ਪਰ ਮੇਰੇ ਹਿਸਾਬ ਦੇ ਨਾਲ ਧਿਆਨ ਦੇ ਦੇ, ਸਾਰਾ ਕੁਛ ਆਪੇ ਠੀਕ ਕਰ ਦੇਣਾ ਉਹਨਾਂ ਨੇ। ਕਿਤੇ ਨਾ ਕਿਤੇ ਸਾਡੀ ਭੁੱਲ ਚੁੱਕ ਹੁੰਦੀ ਆ।
ਨਾ ਹਾਂ, ਇਹ ਵੀ ਜ਼ਰੂਰ।
ਹੁਣ ਯਾਰ ਤੁਸੀਂ ਨਾ ਡਾਕਟਰ ਕੋਲ ਬੀਪੀ ਚੈੱਕ ਕਰਾਉਣ ਚਲੇ ਗਏ, ਤੁਸੀਂ ਕਿਹੜਾ ਸਾਨੂੰ ਦੱਸ ਕੇ ਗਏ ਆ?
ਹਾਂ। ਹਾਂ। ਹੂੰ।
ਹੂੰ
ਸਾਨੂੰ ਤਾਂ ਐਂ ਤਾਂ ਵੀ ਡੰਗਰਾਂ ਨੂੰ ਕੱਖ ਪਾਉਣੇ ਆ।
ਹੂੰ ਹੂੰ
ਸੱਚੀ ਗੱਲ ਟੈਨਸ਼ਨ ਹੋ ਗਈ। ਮੈਂ ਇਹਨੂੰ ਦੋ ਤਿੰਨ ਵਾਰ ਕਿਹਾ, ਮੈਂ ਕਿਹਾ ਵਿੱਕੀ ਨੂੰ ਦੇਖ ਲੈ ਕਿਤੇ ਗਿਰਿਆ ਤਾਂ ਨਹੀਂ ਪਿਆ।
ਅਸੀਂ ਤਿੰਨ ਤੋਂ ਤੇ ਮੈਂ ਕਾਰਨ ਨੂੰ ਤਿੰਨ ਚਾਰ ਵਾਰ ਥੱਲੇ ਭੇਜਿਆ ਦੀ ਮੈਂ ਵੀ
ਹਾਂ,
ਹੂੰ
ਚੱਕਰ ਤਾਂ ਨਹੀਂ ਆ ਗਿਆ ਹੁਣ।
ਉੱਪਰ ਤੇ ਤੇਰਾ ਫੋਨ ਵੱਜੇ, ਮੈਨੂੰ ਲੱਗਿਆ ਵੀ ਫੋਨ ਥੱਲੇ ਵੱਜਦਾ, ਵਿੱਕੀ ਕਿਤੇ ਫੋਨ ਰੱਖ ਕੇ ਚਲੇ ਗਿਆ।
ਹੂੰ ਉਹ ਮੈਂ ਤਾਂ ਡਾਕਟਰ ਕੋਲ ਬੀਪੀ ਚੈੱਕ ਕਰਾਉਣ ਗਿਆ ਤਾ, ਮੈਨੂੰ ਆਇਆ ਵੀ ਜਦ ਤੁਸੀਂ ਹੁਣ ਕਹੇ ਕਹਿੰਦੀ ਆ ਵੀ ਜਾਣਾ ਤਾਂ ਨਾਲ ਜਾਣਾ ਨਾਲ, ਮੈਂ ਪਹਿਲਾਂ ਆਪਣੀ ਸ- ਆਪਣਾ ਇੱਕ ਵਾਰ ਸੈਟੀਸਫਾਈ ਤਾਂ ਮੈਂ ਸਰੀਰ ਸਹੀ ਆ।
ਹਾਂ, ਉਹ ਤਾਂ ਉਹ ਤਾਂ ਗੱਲ ਹੈ। ਤੂੰ ਆਪਣੀ ਤੂੰ ਆਪਣੀ ਜਗ੍ਹਾ ਸਹੀ ਤਾ, ਪਰ ਸਾਨੂੰ ਵੀ ਟੈਨਸ਼ਨ ਸੀ।
ਮੈਂ ਖੁਰਾਕਾਂ ਲੈ ਮੈਂ ਮੈਂ ਤਾਂ ਮੈਂ ਤਾਂ ਥੱਲੇ ਤੇ ਤੁਰਨ ਲੱਗਿਆ, ਮੈਂ ਫੋਨ ਉੱਪਰ ਪਿਆ, ਗੂਗਲ ਪੇ ਕਰਕੇ ਡਾਕਟਰ ਨੂੰ ਪੈਸੇ ਦੇਣੇ ਤੇ ਮੈਂ ਉਹ ਕਿਹੜਾ ਉੱਪਰ ਚੜੂਗਾ, ਪਾਪਾ ਜੀ ਦੇ ਪੰਜਾਹ ਰੁਪਏ ਲੈ ਕੇ ਮੈਂ ਲੰਘ ਗਿਆ ਇੱਕਣੀ।
ਚੱਲ ਕੋਈ
ਚੱਲ
ਕੋਈ ਗੱਲ ਨਹੀਂ।
ਕਿਆ ਹੁਣ ਜੇ ਡੋਲਿਆ ਨਾ ਕਟਾਈ, ਜੇ ਹੁਣ ਤਾਂ ਡੋਲਿਆ ਤਾਂ ਕਟਾਈ ਹੋਊਗੀ, ਕੁਛ ਵੀ ਆ ਤੈਨੂੰ ਦੱਸਤਾ ਮੈਂ, ਜੇ ਡੋਲਿਆ ਤਾਂ ਕਟਾਈ ਹੋਊਗੀ।
ਮੈਂ ਜਦ ਸਵੇਰੇ ਇਹਨਾਂ ਨੂੰ ਕਹਿੰਦੀ ਸੀ
ਸਰਦਾਰ ਜੀ, ਤੁਹਾਨੂੰ ਜਵਾਨੀ ਚੜੀ ਆ,
ਕੀ ਹੋਇਆ?
ਕੋਟ ਕੋਟ ਕਿੱਥੋਂ ਪਾ ਲਓ।
ਮੈਂ ਥੱਲੇ ਨੂੰ ਇੱਕ ਪਾਇਆ ਵਾ, ਮੈਨੂੰ ਕੋਟ ਦੋ ਕਿੱਥੇ? ਮੇਰੇ ਕੱਪੜੇ ਦੱਸੋ ਪਹਿਲਾਂ ਮੈਨੂੰ, ਐਂ ਦੱਸੋ ਮੇਰੇ ਸਰਦੀਆਂ ਵਾਲੇ ਕੱਪੜੇ ਤੁਸੀਂ ਕਿੰਨੇ ਕੁ ਕੱਢੇ ਆ?
ਇੰਨੇ ਕੱਪੜੇ ਕੱਢ ਲਏ ਈ, ਪਰ ਇਹ ਕਹਿੰਦੇ ਮੇਰੇ ਕੋਲ ਕੱਪੜਾ ਹੀ ਨਹੀਂ ਕੱਢਿਆ।
ਕਿੰਨੇ? ਅੱਛਾ ਇੱਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਪਤਾ ਨਹੀਂ ਵਿੱਕੀ ਵੱਲ ਨੂੰ ਗੱਲਾਂ ਕਾਹਤੇ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਠੰਡ ਤਾਂ ਮੈਨੂੰ ਲੱਗਦੀ ਹੈ, ਠੰਡ ਤਾਂ ਹੁਣ ਦੇਖਣਾ ਚਾਹੀਦੀ ਇਹਨਾਂ ਨੂੰ ਵੀ ਕੱਪੜੇ ਤਾਂ ਇਹਨਾਂ ਨੂੰ ਕੱਢਣੇ ਚਾਹੀਦੇ ਕਿ ਤੁਸੀਂ ਆਪ ਦੱਸੋ ਕਿ ਨਹੀਂ। ਪਰ ਜਦ ਮੈਂ ਪੇਟੀ ਫੋਲਣੀ ਆ, ਕੱਢ ਕੱਢ ਕੇ ਬਾਹਰ ਮਾਰਨਾ ਵੀ ਆ ਕਿਹਦੇ ਵਾਸਤੇ ਰੱਖਿਆ ਵਾ, ਕਿਹਦੇ ਵਾਸਤੇ ਰੱਖਿਆ ਵਾ, ਕਿਹਦੇ ਵਾਸਤੇ ਰੱਖਿਆ ਵਾ, ਬਸ ਫਿਰ ਆਲੇ ਦਾ ਝਾਕੀ ਜਾਣਾ।
ਗੱਲ ਇਹ ਹੈ ਵੀ ਇੰਨੇ ਸਾਰੇ ਕੋਲ ਹੱਥ ਕੱਪੜੇ ਕੱਢ ਕੇ ਪਾਉਣੇ ਤਾਂ ਆਪਣੇ ਉਹੀ ਦੋ ਤਿੰਨ।
ਫਿਰ ਦੋ ਤਿੰਨੇ ਦੇ ਦਿਓ ਮੈਨੂੰ, ਮੇਰੇ ਕਿੱਥੇ ਆ?
ਵੀਰੇ ਦੋ ਤਿੰਨ ਕੱਢੇ ਤਾਂ ਪਏ ਆ।
ਕੱਢੇ ਤਾਂ ਪਏ ਆ।
ਦਿਖਾਓ ਮੇਰਾ ਲੰਬਾ ਜਿਹਾ ਚੋਗਾ ਕਿੱਥੇ ਆ?
ਆ ਦੇ ਦੇ ਲਾਲ ਜੀ, ਲਾਲ ਜਾਕਟ ਦਾ।
ਲੰਬਾ ਜਿਹਾ ਚੋਲਾ।
ਉਹ ਇੰਨੀ ਤਾਂ ਠੰਡ ਵੀ ਨਹੀਂ ਹੈਗੀ ਹਲੇ ਜਿੰਨੀ ਦਿਖਾਤੀ। ਆਏ ਨਹੀਂ ਕਰੀਦਾ ਹੁੰਦਾ। ਰਾਤ ਦੇਖ ਲਓ ਕਿੰਨੇ ਵਧੀਆ ਲੱਗਦੇ ਤੇ ਮੈਨੂੰ ਸੇਵਾ ਕਰਦੇ ਤੁਸੀਂ।
ਬਈ ਗਰਮੀ ਆ ਗਈ ਇੱਕ ਵਾਰ ਤਾਂ ਰਾਤ ਮੈਂ ਜਿਹੜਾ ਕੋਟ ਪਾ ਕੇ ਗਈ ਤੀ ਐ ਤਾਂ ਵੀ ਕਦ ਖੋਲਦਾ।
ਹਾਂ, ਆਏ ਸੇਵਾ ਕਰੀਦੀ ਆ। ਹਾਂ,
ਮੈਨੂੰ ਕੱਪੜੇ ਦੇ ਦਿਓ ਮਹਾਰਾਜ ਕੱਢ ਕੇ, ਮੈਂ ਨਹੀਂ ਪੇਟੀਆਂ ਪੁੱਟੀਆਂ ਥੋੜ੍ਹੀਆਂ ਖਿਲਾਰ ਕੇ ਪਰੇ ਮਾਰਨੀਆਂ, ਮੈਂ ਇਕੱਠੀਆਂ ਕਰੀ ਜਾਇਓ।
ਐ ਕਰੋ ਨਵੀਆਂ ਉਹ ਹੋਂਗਾ, ਚੱਲ
ਨਾਭੀ ਆ ਜਾਕਟ ਦੇ,
ਕਿਆ
ਬਾਅਦ ਚ ਕਰੂੰਗੀ ਗੱਲ।
ਨਾਭੀ ਜਾਕਟ ਦੇ,
ਲੱਗੀ ਨਹੀਂ ਕੁਛ ਕਹਿਣ, ਨਵੀਆਂ ਨਵੀਆਂ ਜਿਹਾ ਪਰ ਗੱਲ ਲਾ ਕੇ ਵਿੱਚੇ ਰੁਕ ਗਈ।
ਲੱਗੀ ਦੀ ਇੱਕ
ਨਾ ਮੈਂ ਤਾਂ ਇਹ ਜਨਵਰੀ ਜਨਵਰੀ ਚ ਬੰਬ ਭੰਨਣਾ, ਦੇਖਦੇ ਜਾਇਓ।
ਲਾਲ ਜੀ ਜਾਕਟ ਤੁਹਾਡੀ ਰੱਖੀ ਤੇ ਪਈ ਸੀ
ਕਿੱਥੇ
ਨਹੀਂ ਕਹਿ
ਵੀ ਉਹ ਵਿੱਕੀ ਦੇ ਬਹੁਤ ਬੜੀ ਆ, ਤੁਸੀਂ ਪਾਉਣੀ ਆ।
ਵਿੱਕੀ ਵਾਲੀ ਥੋੜ੍ਹਾ ਮੈਂ ਪਾਉਂਗਾ, ਮੇਰੇ ਵਾਲੀ ਮੇਰੀਆਂ ਦੋ ਜਿਹੜੀਆਂ ਮੇਰੀਆਂ ਇੰਨੀਆਂ ਪਈਆਂ।
ਨਵੀਂ ਆ ਇਹਨਾਂ ਦੀ ਖੁੱਲੀ ਹੋ ਗਈ, ਖੁੱਲ
ਨਵੀਂ ਜਾਕਟ ਆ, ਨਵੀਂ ਪਿਓਰ,
ਦੇਖਦਾ ਮੈਂ,
ਗਈ,
ਇੱਕ ਵਾਰ ਪਾਈ ਆ।
ਚੈੱਕ ਕਰਦਾ ਇੱਕ ਮਿੰਟ ਮੈਂ।
ਹਾਂ,
ਖੁੱਲ ਗਈ ਨਹੀਂ ਤੀ ਪਾ ਅਗਲੇ ਪਿਛਲੇ ਸਾਲੇ ਲੱਤੀ ਆ, ਪਿਛਲੇ ਸਾਲ ਲੱਤੀ ਤੀ ਉਹ।
ਹਾਂ, ਪਿਛਲੇ ਸਾਲੇ ਲੈ ਕੇ ਆਇਆ ਤਾ। ਸਰੀਰ ਕੰਟਰੋਲ ਤਾਂ ਕਰਤਾ ਲਿਆ, ਪਰ ਜਿਹੜੀ ਆ ਪ੍ਰੋਬਲਮ ਹੈ ਨਾ, ਇਹ ਸਾਲੀ ਮੈਨੂੰ ਉਹ ਤੰਗ ਕਰ ਰਹੀ ਥੋੜ੍ਹੀ।
ਨਹੀਂ ਸੁਣੋ ਸੁਣੋ,
ਤੈਂ ਵੀ ਨਾ ਵਿੱਕੀ ਇੱਕੋ ਲਖਤ ਕਰਿਆ ਕੋਈ
ਹੂੰ
ਮੇਰੇ ਤਾਂ ਬਹੁਤ ਟਾਈਟ ਆ ਇਹ,
ਸਹਿੰਦਾ ਸਹਿੰਦਾ ਕਰਨਾ ਚਾਹੀਦਾ।
ਨਾ ਨਾ ਕਿੱਥੇ ਲੈ ਨਾ, ਸਹੀ ਹੈ ਉਹੀ ਬਸ ਧੱਕੇ ਨਾਲ।
ਮੇਰੀਆਂ ਬਾਹਾਂ 'ਚ ਨਹੀਂ ਫਸਦੀ ਲੈ। ਉਹ ਯਾਰ ਆਹ ਦੇਖ ਤਲਾ ਮੇਰੇ, ਆਹ ਦੇਖ ਤੂੰ ਮੇਰੇ ਹੱਥ ਲਾਈ, ਲਾਈ ਹੱਥ ਲਾਈ।
ਹੁਣ ਆਏ ਕਿੱਥੇ ਤਾਂ ਇੰਨਾ ਕਿੱਥੇ ਕਿ ਖਿੱਚ ਪਾਉਣੀ ਆ ਪੂਰੀ ਐਨ ਐਨ ਸਹੀ ਹੈ, ਸਟ੍ਰੈਚੇਬਲ ਆ ਨਾਲੇ ਹੈ ਵੀ।
ਉਹ ਟਾਈਟ ਆ ਮੇਰੀਆਂ ਨਾੜਾਂ ਨੂੜਾਂ ਸਭ ਬੰਦ ਕਰ ਦੇਣੀਆਂ, ਬਾਹਾਂ ਬੂਹਾਂ ਕੱਢ ਦੇਣੀਆਂ ਮੇਰੀਆਂ।
ਲੈ ਹੋਰ ਕੁਛ ਸੁੱਖ ਬੋਲ ਲੋ।
ਨਹੀਂ ਜਿਹੜੀ ਉਦਣ ਜਾ ਸੀ ਨਾ ਉਹ ਕਿਵੇਂ ਫਸਾਈ ਵੀ ਤੀ।
ਕਿਹੜੀ ਕਿਹਾ ਸਹੀ ਸੀ ਉਹ,
ਐਨ ਸਹੀ ਆਈ ਤੇਰੇ। ਉਧਰ ਉਹ ਕਾਤੇ ਮਰ ਜਾਂਦੀ ਠੁੱਡ ਖੜੀ, ਉਹ ਵੀ ਕਹਿੰਦੀ ਕੁਛ।
ਪਤਾ ਨਹੀਂ ਕਿਆ ਹੋ ਗਿਆ ਨਾ
ਚੱਲੀਏ ਫਿਰ।
ਚਲੋ ਚਲੋ ਜੀ,
ਬੰਦ ਪੁੱਤ ਬਣ ਜਾ ਤੂੰ।
ਦੇਖ ਲਓ ਜਾਣ ਚ ਭਲਾ।
ਅੱਜ ਸੁਖਬੀਰ ਕੌਰ ਦਾ ਅਮਰੂਦ ਖਾਣ ਚ ਭਲਾ।
ਹੂੰ ਜਾਣ ਕੇ
ਲੈ
ਆ ਦੇਖੋ ਜੀ, ਆਲੇ ਦਾਲੇ ਵਾਲਾ ਸਾਰਾ ਆਪ ਖਾ ਲਿਆ, ਬੀਜ ਬੀਜ ਮੈਨੂੰ ਦੇਤੇ।
ਬੀਜ ਬੀਜ।
ਕੋਈ ਗੱਲ ਨਹੀਂ, ਠੀਕ ਆ ਫਿਰ।
ਹਾਂ ਚਲੋ ਉੱਠੋ ਫਿਰ ਹੁਣ।
ਚਲੋ ਉਹਨੂੰ ਤਾਂ ਫੋਨ ਕਰੋ ਦੀਦੀ ਨੂੰ, ਹਰੀ ਜਾਣੀ।
ਕਿਹੜੀ ਦੀਦੀ ਨੂੰ? ਅੱਛਾ, ਭਾਬੀ ਨੇ ਵੀ ਜਾਣਾ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ।
ਵੀਰ ਜੀ ਮਾਰਿਓ ਫੋਨ।
ਮੈਂ ਕਾਹਦੇ ਫੋਨ ਮਾਰਾਂ?
ਪਹੁੰਚ ਗਏ ਜੀ ਮਾਣੇ ਮਾਜਰੇ। ਹਾਂ, ਪਹਿਲਾਂ ਤਾਂ ਮਿਲੋ ਚਾਚੇ ਨੂੰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਕਰਨਾ ਪੈਣਾ ਆ ਕੇ?
ਹੋਰ ਪਹੁੰਚ ਗਈਆਂ ਸੰਗਤਾਂ, ਪਹੁੰਚ ਗਈਆਂ।
ਹਾਂ, ਬੀਬੀ ਤਾਂ ਹੈਗੀ ਅਸੀਂ ਤੂੰ ਜਾਣਾ।
ਕਿਆ
ਆ ਬੜਾ ਚਾਰ ਦੀ ਝਾਂਟੀ ਲੈ ਕੇ।
ਹਾਂ ਬਾਜੀ
ਤੂੰ ਵੀ ਤੇਰੇ ਸਹੁਰੇ ਦੂਰ ਆ,
ਇਹ ਕਿਆ ਹੋ ਗਿਆ ਕਹਾਂ?
ਇਹ
ਕਿਆ
ਸਹੁਰੇ ਨੂੰ ਜਾਣ ਲੱਗੇ ਰੋਣ ਲੱਗ ਗਈ।
ਇਹਦਾ ਜਾਣ ਨੂੰ ਜੀ ਦਿਲ ਨੀ ਕਰਦਾ
ਤੇ ਸਹੁਰਿਆਂ ਨੂੰ ਤਾਂ
ਕਿੱਥੇ ਨੂੰ
ਇੰਨੀ ਰੌਣਕ ਦੇਖ ਕੇ।
ਪੁੱਤ ਜਾਣਾ ਹੀ ਪੈਂਦਾ ਹੈ।
ਕੋਈ
ਕਿੱਥੇ ਨੂੰ ਦੇਖ ਕੇ ਦਿਲ ਨਹੀਂ ਕਰਦਾ?
ਕਿਹਦਾ ਨੂੰ ਨਹੀਂ ਜਹਾਜ਼ ਪਰ ਜਾਣ ਨੂੰ।
ਅੱਛਾ ਅੱਛਾ ਅੱਛਾ।
ਹਾਂ, ਮੈਂ ਕਿਹਾ ਲੋਕ ਜਹਾਜ਼ ਪਰ ਜਾਣ ਨੂੰ ਤਰਸਦੇ ਆ, ਇਹ ਰੋਂਦੀ ਆ।
ਇਹ ਰੋਂਦੀ ਆ ਵੀ ਮੈਂ ਜਾਣਾ ਨਹੀਂ।
ਕੋਈ ਨਾ, ਅਸੀਂ ਹੈਗੇ ਸਾਰੇ, ਤੂੰ ਟੈਨਸ਼ਨ ਕਾਹਦੇ ਨਾਲ ਕਰਦੀ ਆ? ਮੈਂ ਬੈਠੀ ਤੇਰੀ ਬੜੀ ਭੈਣ,
ਹਾਂ ਆਈ ਮੈਂ ਤੇਰੇ ਮਗਰੇ,
ਮੈਂ ਬੈਠੀ ਛੋਟੀ ਭੈਣ, ਮੈਂ ਛੋਟੀ।
ਕੋਈ ਨਹੀਂ ਆਉਂਦਾ, ਮੈਂ ਤੇਰੀ ਛੋਟੀ ਭੈਣ ਕਾ। ਤੂੰ ਟੈਨਸ਼ਨ ਕਾਹਦੇ ਕਰਦੀ ਆ?
ਆਈ ਤੇਰੇ ਮਗਰੇ, ਆਈ ਤੇਰੇ ਮਗਰੇ,
ਮੈਂ ਬੇਸ਼ੱਕ ਹੀ ਲੜਦੀ ਆ, ਪਰ ਮੈਂ ਖੜੂੰਗੀ।
ਆ ਤੇਰਾ ਜੀਜਾ ਆ ਗਿਆ।
ਆ ਦੇਖ ਤੇਰਾ ਕਿੱਡਾ ਬੋਡੀ ਜੀ ਵਾਲਾ ਚੀਜ਼।
ਆ ਗਏ ਤੇਰੇ ਮਗਰੇ, ਟੈਨਸ਼ਨ ਨਾ ਲੈ। ਆ ਕੱਪੜੇ ਕੁੱਪੜੇ ਢੱਕ ਦੇ ਤੈਨੂੰ ਮੜੇ ਕਰ। ਆ ਫਰਾਕ ਵੀ ਵਧੀਆ ਲੈਣੀ ਨਾ।
ਹਾਂ ਹਾਂ, ਚੰਗਾ ਮਿਲਦੀ ਆ।
ਹੂੰ
ਅੱਛਾ ਜੀ,
ਆਈ ਸਭ ਪਤਾ ਨਹੀਂ ਕਿਆ ਖੜਾ ਤੇ ਕੱਪੜੇ ਥੋੜੇ ਥੋੜੇ ਦੂਸਰੇ ਤਰ੍ਹਾਂ ਦੇ ਪਏ ਤੇ ਵਿੱਚ।
ਇਹ ਤਾਂ ਕਾਹਨੂੰ ਖੇਚਲਾ ਕਰਨੀ ਸੀ ਲੈ ਬਾਜੀ।
ਕੋਈ ਨਹੀਂ, ਚੰਗਾ ਦੀਦੀ, ਚੰਗਾ, ਠੀਕ ਚੰਗਾ।
ਤੁਸੀਂ ਚੱਲੇ ਕਦੇ?
ਦਸ ਮਿੰਟ ਚੰਗਾ ਫਿਰ ਲਿਆ, ਕੋਈ ਨਹੀਂ, ਜੇ ਫੇਰ ਮੇਰੇ ਕੋਲ ਕਿਹੜਾ ਬੱਚੇ ਨੂੰ ਜ਼ਰੂਰ ਮਾਰੂੰਗੀ। ਠੀਕ ਹੈ।
ਚਲੋ ਬੈਠੋ।
ਇਹਨੇ ਕਦੇ ਗਮਗੀਨ ਕਰਿਆ ਵਾ, ਕਿਆ ਚੱਕਰ ਹੋ ਗਿਆ, ਕਾਹਤੇ ਰੋਣ ਲੱਗ ਗਈ?
ਇਹਦਾ ਮਨ ਜਾ ਭਰ ਗਿਆ।
ਨਾ ਤੈਨੂੰ ਕਿਹਨੇ ਕਿਹਾ ਕਿ ਮੈਨੂੰ ਦੱਸ ਮਾੜਾ ਜਿਹਾ ਤੂੰ ਤੈਨੂੰ ਕੋਈ ਝਿੜਕਦਾ?
ਇਹ ਆਏ ਕਹਿੰਦੀ ਹੈ, ਸਿੱਧੀ ਜਿਹੀ ਗੱਲ, ਸਿੱਧੀ ਜਿਹੀ ਗੱਲ, ਇਹ ਇਹ ਮਤਲਬ ਕਿ ਧੀਆਂ ਨੂੰ ਹੁੰਦਾ ਹੀ ਆ ਵੀ ਅਸੀਂ ਬੀਬੀ ਨੂੰ ਛੱਡ ਕੇ ਜਾਣਾ।
ਕੌਣ ਝਿੜਕਦਾ? ਮਾਚਰ ਕਿੱਥੇ ਆ? ਹਾਂ, ਕੀ ਹੁੰਦਾ?
ਨਹੀਂ, ਉਹ ਕਹਿੰਦੀ ਸੀ ਤੂੰ ਮੇਰੀ ਬੀਬੀ ਦੇ ਘਰ ਰੱਖੀ ਜਦ ਰੋਣ ਲੱਗ।
ਹੋ ਜਾ ਹੋ ਜਾਂਦਾ ਬੀਬੀ।
ਕੋਈ ਨਾ, ਅਸੀਂ ਹੈਗੇ ਬੀਬੀ ਦੇ,
ਤੂੰ ਵੀ ਲੱਗੀ ਰੋਣ, ਇਹ ਕੀ ਗੱਲ ਬਣੀ? ਤੇਰਾ ਖਿਆਲ ਰੱਖਣ ਵਾਲੇ ਉਰੇ ਹੈ ਨਹੀਂ ਕੋਈ?
ਤੇਰੇ ਹੈ ਨਹੀਂ ਅਸੀਂ।
ਹੈਗੇ
ਫੇਰ ਤੂੰ ਕੱਲੀ ਭਾਲੀ ਦੀ ਆ, ਮੈਂ ਅੱਗੇ ਵੀ ਤਾਂ ਲੜਦੀ ਹੁੰਦੀ ਤੇਰੇ ਨਾਲ, ਜਦੋਂ ਕਹਿੰਦੀ ਭਾਲੀ ਮੇਰੀ ਧੀ,
ਹੂੰ
ਨਹੀਂ ਉਹ ਵੀ ਨਾ
ਅਸੀਂ ਵੀ ਤਾਂ ਹੈਗੇ ਆ।
ਹੈਗੇ।
ਹਾਂ, ਤੂੰ ਟੈਨਸ਼ਨ ਨਾ ਲੈ।
ਇਹ ਆਈ ਆਪਾਂ ਜਾਸਮੀਨ ਜਾਣ ਰੋਂਦੇ ਤੇ।
ਹੁਣ ਹੌਲੀ ਹੌਲੀ ਅਹਿਸਾਸ ਹੁੰਦਾ ਹੁੰਦਾ ਫਿਰ ਬੰਦੇ ਨੂੰ। ਕੋਈ ਨਾ, ਟੈਨਸ਼ਨ ਨਾ ਲਓ, ਹੈਗੀ ਅਸੀਂ।
ਚਲੋ ਬੈਠੋ, ਕਰੋ ਦੋ ਚਾਰ ਗੱਪਾਂ। ਮਾ ਮਾਤਾ ਇਹ ਤੂੰ ਲੱਗ ਹੱਦ ਹੋ ਗਈ ਨਾ ਦੀ, ਮੈਂ ਕਿਆ ਕਰਾਂ ਹੁਣ?
ਕੋਈ
ਤੁਸੀਂ ਜਲੇਬੀਆਂ ਕੱਢ ਲਓ।
ਚੱਲ ਫਿਰ ਵੀ ਆਪਾਂ ਵੀ ਰੋਣ ਲੱਗੀ ਚਲੋ ਤੁਸੀਂ ਕਰੋ
ਮੈਂ ਭਾਲੀ ਕਰ ਆਪ ਦੇ ਵਿੱਚ ਜਲੇਬੀਆਂ ਕੱਢ ਲਾ।
ਯਾਰ, ਰੋਣ ਹੁਣ ਸਾਰੇ ਤੁਹਾਨੂੰ ਵੱਟੇ ਹੋ ਗਏ, ਸਾਨੂੰ ਬੁਲਾਉਂਦੀ ਨਹੀਂ ਹੈਗੀ ਇੱਥੇ ਨੂੰ।
ਬੁਲਾ ਲਾ। ਨਹੀਂ
ਮੈਂ ਤਾਂ ਰੋਣਾ ਤਾਂ ਆਉਂਦਾ।
ਤੁਸੀਂ ਚੱਲ ਜਾਓ ਮੇਰੇ ਨਾਲ। ਹਾਂ, ਭਾਲੀ ਬਣ ਕੇ।
ਇਹ ਗੱਲ ਹੈਗੀ ਹੈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਡੀ ਫੋਰਨ ਕੰਟਰੀ ਦੇ ਵਿੱਚ ਰੋਜ਼ ਦੂਏ ਚੌਥੇ, ਮਤਲਬ ਤੇ ਰੋਜ਼ ਦੇ ਦੋ ਦੋ ਤਿੰਨ ਤਿੰਨ ਫੋਨ ਵੀ ਆਉਂਦੇ। ਸਾਰੇ ਵਿਚਾਰੇ ਇੰਡੀਆ ਨੂੰ ਜ਼ਰੂਰ ਮਿਸ ਕਰਦੇ ਨੇ, ਕਿਤੇ ਆਪਣੇ ਪਰਿਵਾਰ ਨਾਲ ਤੇ ਟੁੱਟ ਕੇ ਜਾਣਾ ਥੋੜ੍ਹਾ ਜਿਹਾ ਕੁ ਹੋ ਜਾਂਦਾ ਹੈ ਜ਼ਰੂਰ,
ਹਾਂ
ਹੂੰ
ਪਰ ਸਾਨੂੰ ਥੋੜ੍ਹੀ ਜਿਹੀ ਬਦਲਣ ਦੀ ਆਦਤ ਸੀ, ਗੱਲ ਨੂੰ ਬਦਲ ਲੈਂਦੇ ਹਾਂ। ਸਾਨੂੰ ਨਹੀਂ ਬੁਲਾਉਂਦੀ ਇੱਥੇ ਨੂੰ।
ਬੁਲਾ ਲਾ ਜੀਜੇ ਨੂੰ,
ਹਾਂ
ਪਰ ਜੀਜੇ ਨੇ ਭੈਣ ਤੋਂ ਵੀ ਨਹੀਂ ਜਾਣਾ ਫਿਰ।
ਹਾਂ, ਨਾ ਨਾ, ਫਿਰ ਕੋ ਕਿਆ, ਅਸੀਂ ਦੋਨੇ ਚਲੇ,
ਮੈਨੂੰ ਬੁਲਾ ਲਾ।
ਫਿਰ ਤੇ ਉਹ ਕੱਲੀ ਨਹੀਂ ਜਾ ਸਕਦੀ, ਜੀਜੇ ਨੇ ਰੁੱਸ ਜਾਣਾ ਫਿਰ।
ਅਸੀਂ ਦੋਨੇ ਚਲੇ ਜਾਉਂਗੇ।
ਨਹੀਂ, ਮੈਂ ਔਰ ਬੀਬੀ ਆਉਂਗੇ।
ਚੱਲ ਬਾ ਠੀਕ ਆ, ਡਨ ਰਹਿ ਗਿਆ ਬਾਈ, ਮੇਰੇ
ਹਾਂ,
ਨਾ ਨਾ ਠੀਕ
ਵੱਲ ਤੇ ਪੱਕਾ ਹੋ ਗਿਆ।
ਮੈਂ ਔਰ ਬੀਬੀ ਆਉਂਗੇ।
ਹਾਂ,
ਤੇ ਵੀ ਜਾਉਂਗੇ ਬਸ ਸੁੱਖੋ ਨਾ।
ਹਾਂ, ਮੈਂ ਤਾਂ ਜਾਊਂਗੀ। ਇਹ ਮੈਂ ਤਾਂ ਲੈ ਬੀਬੀ ਨੂੰ ਮਨਾਉਣਾ ਤਾਂ ਮੇਰਾ ਖੱਬੇ ਹੱਥ ਦਾ ਖੇਲ।
ਖੱਬੇ ਹੱਥ ਦਾ।
ਹਾਂ, ਮਾਮਾ ਤਾਂ ਜਦੇ ਮੰਨ ਜਾਂਦੀਆਂ, ਮਾਮਾ ਕਿਤੇ ਰੁੱਸਦੀਆਂ ਹੁੰਦੀਆਂ।
ਹਾਂ, ਰੁੱਸ ਰੁੱਸਣ ਵਾਲੀ ਤਾਂ ਗੱਲ ਨਹੀਂ ਕੋਈ ਵੀ, ਮਾਵਾਂ ਕਿਤੇ ਮੁੱਕਰਦੀਆਂ ਹੁੰਦੀਆਂ ਇੱਕ।
ਨਹੀਂ, ਉਹ ਗੱਲ ਕਰ, ਬੀਬੀ ਜੇ ਕਹੇ ਦੇਵੇ ਵੀ ਮੈਂ ਜਾਣਾ ਨਹੀਂ ਹੈਗਾ, ਮੈਂ ਮਿੰਟਾਂ 'ਚ ਮਨਾ ਲਵਾਂ ਬੀਬੀ ਨੂੰ।
ਹਾਂ
ਮਿੰਟਾਂ
ਬਸ ਆਏ ਬਾਰੀ ਛਾੜੀ ਕਰਕੇ ਟੋਲੂ ਜਦੋਂ ਤੁਰ ਪੈਣਾ ਇਹਨੇ, ਚੱਲ ਫਿਰ।
ਹਾਂ, ਹੁਣ ਆਪਾਂ ਨੇ ਮੱਥਾ ਟੇਕਣ ਜਾਣਾ, ਕਿਆ ਕਰਨਾ ਪੂਰੀ?
ਚਲੋ ਜੀ।
ਅੱਜ ਵਿਚਾਰੀ ਦਾ ਚਾਰ ਹਜ਼ਾਰ ਰੁਪਇਆ ਕੱਢ ਲਿਆ।
ਕਿਨੇ ਉੱਥੇ?
ਟੀਨੇ ਨੇ ਕੱਢ ਲਿਆ।
ਉਹ ਚੱਲ ਲੱਗ ਗਿਆ ਦਾਨ, ਛੱਡ ਪਰੇ, ਬਸ ਕਰ,
ਹਾਂ
ਹਾਂ, ਦਾਨ ਦੇ ਕੇ ਕੋਈ ਗੱਲ ਨਹੀਂ, ਕਿਆ ਪਤਾ ਪਰਮਾਤਮਾ।
ਖਤਮ ਕਰ ਬਸ। ਉਹ ਕਿਤੇ ਨਾ ਕਿਤੇ ਹਿੱਲੇ ਕਿਤੇ ਲੱਗਣਾ ਤਾਂ ਮੈਂ ਦੇ ਦੂੰਗਾ ਇਹਨੂੰ। ਉਹ ਉਹਦੇ ਕਰਕੇ ਤਾਂ ਨਹੀਂ ਹੁੰਦੀ, ਦੇਖੀ ਲੈ।
ਨਹੀਂ ਨਹੀਂ,
ਫਿਰ ਠੀਕ, ਫਿਰ ਠੀਕ ਆ, ਫਿਰ ਠੀਕ ਆ। ਮੈਨੂੰ ਤਾਂ ਤੇਰੇ ਮੈਨੂੰ ਪਤਾ ਤਾਂ ਤੇਰਾ ਦਿਲ ਬਹੁਤ ਵੱਡਾ, ਤੇਰਾ ਦਿਲ ਬਹੁਤ ਵੱਡਾ ਹੈ।
ਦੇਖ, ਜਿਹੜਾ ਕਰੂ ਆਪੇ ਭਰੂ, ਚਾਹੇ ਜੋ ਹੋਇਆ ਚੰਗਾ ਹੀ ਹੋਇਆ, ਠੀਕ ਹੈ। ਹੋਰ
ਇਹ ਹੋਰ ਛੱਡ ਤੂੰ ਵੀ ਕੇ ਦਾ ਬਟੂਆ ਨਿਕਲ ਗਿਆ ਉਹ ਤਾਂ ਰੋਂਦਾ।
ਹਾਂ,
ਹਾਂ, ਵਿੱਕੀ ਦੇ ਵਿਚਾਰੇ ਦਾ ਦਾਊ ਦੇ ਲੈ ਬਟੂਆ ਨਿਕਲ ਗਿਆ ਤਾਂ
ਮੇਰਾ ਉਹ ਵੀ ਨਿਕਲ ਜਾਂਦਾ, ਘਰ ਵੀ ਨਿਕਲ ਜਾਂਦਾ।
ਸਾਡੇ ਤਾਂ ਬਟੂਆ ਨਿਕਲਦੇ ਹੀ ਰਹਿੰਦੇ।
ਘਰੋਂ ਘਰੋਂ ਬਟੂਆ ਰਹਿ ਜਾਂਦਾ, ਖਾਲੀ ਹੋ ਜਾਂਦਾ, ਮੈਂ ਪੈਸੇ ਛੱਡ
ਹਾਂ,
ਕਰ ਦਾ ਖਾਣਾ ਕਹਿੰਦਾ ਜਦ ਤਾਂ ਬੱਤੀਆਂ ਬਣਾ ਬਣਾ ਕੇ
ਗਿਆ ਘਰ।
ਦੋ ਹਜ਼ਾਰ ਦਾ ਨੋਟ ਪਾਈ ਗਿਆ, ਨਿਕਲ ਗਿਆ ਸਵਾਦ ਆ ਗਿਆ। ਜੇ ਸਾਨੂੰ ਦੇਣੇ ਤਾਂ ਅਸੀਂ ਖਰਚ ਲੈਂਦੇ।
ਵਿੱਕੀ ਨੇ ਵੀ ਲਕੋ ਲਕੋ ਪਾਏ ਵੇ ਤੇ ਬੰਦਾ ਹੈ ਨਹੀਂ ਤਾਂ ਉਹ ਮੈਂ ਤਾਂ ਜਾ ਕੇ ਨਿਕਲ ਗਿਆ।
ਚੱਲ ਭਰਾ ਕਰੇ।
ਚੱਲ ਕੋਈ ਗੱਲ ਨਹੀਂ, ਸਭ ਕੁਝ ਠੀਕ ਹੈ,
ਹਾਂ, ਭਲਾ ਹੋਵੇ ਜੀ।
ਹਾਂ ਹਾਂ,
ਐਡੀ ਕੋਈ ਗੱਲ ਨਹੀਂ ਹੈਗੀ।
ਹਾਂ।
ਚਲੋ ਹੋ ਫਿਰ ਰੈਡੀ, ਤੂੰ ਕਰ ਆਪਣਾ ਪਹਿਲਾਂ ਪੈਕਿੰਗ ਵਾਲਾ ਸਮਾਨ ਆਪਣਾ ਓਕੇ, ਤੇ ਫਿਰ ਆਪਾਂ ਤੁਹਾਨੂੰ ਦੁਬਾਰੇ ਮਿਲਦੇ ਹਾਂ ਜੀ
ਚਲੋ ਸਾਰੇ ਹੱਸ ਲੈ।
ਆਉਂਦੇ ਆ।
ਸਾਰਿਆਂ ਨੂੰ। ਵੇਟ ਕਰੋ ਜੀ ਸਾਰੇ।
ਹੂੰ।
ਉਧਰ ਉਹ ਸਤਿ ਸ੍ਰੀ ਅਕਾਲ ਦੂਰੇ ਬੈਠਾ, ਸਤਿ ਸ੍ਰੀ ਅਕਾਲ ਬੁਲਾਈ।
ਅੱਛਾ, ਇੱਧਰ ਪਾ ਰਹੇ ਹਾਂ ਇਹਨੂੰ ਹੁਣ ਪਾ ਕੇ ਥੋੜੀ ਪਿਆ ਜਾ
ਹਾਂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ, ਕਿਆ ਹਾਲ ਆ?
ਬਸ ਕਿਰਪਾ ਜੀ ਮਾਲਕ ਦੀ।
ਕੱਪੜੇ ਤੇਰੇ ਅੰਡਰ ਗਾਰਮੈਂਟ ਸਾਹਮਣੇ ਬੇਦਮਾਨ
ਕਿਰਪਾ।
ਹਾਂ ਜੀ ਹਾਂ, ਮਾਲਕ ਦੀ,
ਵੀਡੀਓ ਚ ਬਣਾ ਤਾਂ ਮੈਨੂੰ ਥੱਲਣਾ ਪਿਆ ਫਿਰ।
ਚਲੋ ਪਾ ਲੈ।
ਹਾਂ
ਉੱਪਰ ਵਾਲੇ ਦੀ ਕਿਰਪਾ ਹੈ।
ਹੁਣ ਤੇਰਾ ਸਾਰੇ ਹੀ ਹਿੱਲ ਗਿਆ ਕੰਮ ਇਹ ਵੈਸੇ।
ਚਲੋ।
ਇਹ
ਹਾਂ
ਹਾਂ ਪੁੱਤ, ਨਿੰਦੂ ਤਾਂ ਹੈ ਨਹੀਂ ਉਰੇ। ਹਾਂ, ਉਹ ਤੇਰੀ ਆ ਕਾਹਦਾ ਰਿਮੋਟ ਚੱਕ ਲਈ ਇਹ?
ਆਉਨੇ ਆਓ।
ਕਾਹਦਾ ਹੈ?
ਆ
ਤੇਰਾ ਤਾਂ ਹੈਗਾ, ਕਾਹਦਾ ਪੁੱਤ?
ਇਹ ਲੈ ਵੀ, ਹਾਂ ਦੇ ਕਿਆ ਕਰਿਆ ਇਹ?
ਲੈ ਕੇ ਕਹਿੰਦੇ ਉਹਨਾਂ ਨੂੰ।
ਕਾਹਦਾ ਪੁੱਤ ਇਹ?
ਉਹ ਕਿੱਦੀ ਆ, ਦੇਖ ਉਹ ਗਿਆ ਲੈ ਵੀ, ਉਹ ਗਿਆ, ਉਹ ਗਿਆ।
ਲੈ
ਉੱਪਰਲੀ ਜੇਬ ਚ ਪਾ, ਇੱਥੇ ਪਾ, ਉਰੇ ਪਾ, ਇੱਥੇ ਪਾਈਦਾ ਹੁੰਦਾ ਉਹਦੇ ਇੱਥੇ, ਉਰੇ ਪਾ।
ਮੁਗਲਾਇਲ ਇਹਦਾ, ਮੁਗਲਾਇਲ
ਉਹ ਮੈਂ ਕਹਿੰਦਾ ਰੁਕ ਤਾਂ ਜਾ ਇੱਕ ਮਿੰਟ।
ਆਈ ਹੋਣੀ ਦੀ ਵੀ।
ਉਰੇ ਤਾਂ ਕੱਢ ਲੂਗਾ ਕਿ ਕੋਈ
ਅਰੇ ਬਸ ਚਲੋ ਠੀਕ ਹੈ, ਨਾਲੇ ਦਿਖਦਾ ਉਰੇ, ਇੱਥੇ ਦਿਖਣਾ ਨਹੀਂ ਹੈਗਾ। ਆਏ ਮੇਰੇ ਪੁੱਤ ਨੇ ਕਿੰਨਾ ਦੇਣਾ ਮਲੋਟ
ਉੱਥੇ ਹੀ ਪਾਊ।
ਪਿੱਛੇ ਆ, ਉਰੇ ਪਾ, ਇੱਥੇ ਪਾ, ਇੱਥੇ ਪਾ, ਇੱਥੇ ਪਾ, ਖੜ ਜਾ, ਇਹ ਖੜ ਜਾ, ਇਹ, ਇਹ, ਚਲੋ ਜੀ
ਆ ਦੇ।
ਚਲੋ ਪੈ ਗਿਆ।
ਲੈ ਦੇਖੀ ਕਿਆ ਕਰਦਾ ਅਛਲਾ।
ਬਸ ਕਰੋ।
ਇਹ ਨਹੀਂ ਨਾ ਨਾ।
ਆ ਹਾਂ,
ਵੈਸੇ ਮੈਂ ਤੇਰੇ ਨਾਲ ਬੋਲਦੀ ਨਹੀਂ, ਮੇਰੇ ਯਾਦ ਆ ਗਿਆ।
ਇੱਥੇ ਪਾਉਣਾ, ਇੱਥੇ ਪਾਉਣਾ।
ਕਿਆ ਹੋ ਗਿਆ?
ਨਹੀਂ,
ਅੱਛਾ, ਤਾਂ ਲੜਾਈ ਹੋ ਜਾਂਦੀ ਹੈ ਸਾਡੀ।
ਮੈਂ ਨਹੀਂ ਬੋਲਦੀ ਤੇ ਨਾ ਵੀਰ ਜੀ।
ਕਾਹਦੇ ਪਿੱਛੇ?
ਨਹੀਂ ਹੈਗਾ।
ਇਹ ਕਹਿੰਦਾ, ਇਹ ਰਾਤ ਸੰਦੀਪ ਕਹਿੰਦੀ ਵੀ ਨਿਆਣੇ ਸਾਂਭ ਲੂੰਗਾ, ਕਹਿੰਦਾ ਨਾ ਨਾ ਮੈਂ ਨੀ ਸੰਭਾਲਦਾ। ਜਦ ਤਾਂ ਸੰਦੀਪ ਹੈ ਉੱਥੇ ਸੰਭਾਲ ਲਈ।
ਉਹ ਚਾਚਾ ਚਲੇ ਗਿਆ।
ਨਿਆਣੇ
ਨਹੀਂ ਮਾਮਾ ਹੌਸਲਾ ਹੀ ਦੇ ਦਿੰਦਾ ਭਾਈ ਵੀ ਮੈਂ ਸਾਂਭੂਗਾ, ਗੱਲ ਖਤਮ ਸੀ।
ਨਾ ਨਾ
ਨਾ ਨਾਨੀ
ਛੱਡ ਕੇ ਤਾਂ ਮੈਂ ਵੀ ਨਹੀਂ ਸੀ ਚੱਲੀ। ਇਹਨੇ ਤਾਂ ਪੈਂਤੀ ਸਾਰੇ ਮੂੰਹ ਚੋਂ ਬੋਲ ਵੀ ਨਹੀਂ ਕੱਢਣ ਦਿੱਤਾ। ਆਪਣੇ ਨਿਆਣੇ ਨੂੰ ਨਾ ਸਾਂਭ ਲਾ, ਆਪਾਂ ਤਾਂ ਸੌ ਨਾਲ ਜਾਈ ਚ ਪਰ ਆਪਣੇ ਸਾਂਭ ਲਾ ਬਈ ਨਿਆਣੇ ਨਾ ਵੀ ਅਸੀਂ ਸਾਂਭ ਲੂਗੇ ਆਪਣੇ।
ਨਾਨੀ ਨੇ ਕਹਿ ਤਾਂ ਦਿੱਤਾ ਤਾਂ ਮੈਂ ਹੈਗੀ ਆ।
ਹਾਂ।
ਨਾਨੀ ਦੀ ਗੱਲ ਵੱਖਰੀ ਆ।
ਇਹ ਤੂੰ ਮੈਨੂੰ ਕਹਿ ਦਿੰਦੀ, ਤੂੰ ਮੈਨੂੰ ਕਹਿੰਦੀ,
ਨਹੀਂ, ਨਾਨੀ ਨਾਨੀ ਦੀ ਆਪਣੀ ਜਗ੍ਹਾ, ਮਾਮੇ ਦੀ ਆਪਣੀ ਜਗ੍ਹਾ ਜਗ੍ਹਾ ਸੀ, ਕਹਿ ਸਕਦਾ ਤਾਂ ਇਹ।
ਉਹ ਨਾਨੀ ਉਹ ਕਹਿ ਸਕਦੀ ਸੀ, ਕਿਸੇ ਨੇ ਨਹੀਂ ਤਾਂ ਕਹਿਣਾ।
ਮਾ ਨਾਨੀ ਵੀ ਨਾ ਨਾਨੀ ਨਾਨਕੇ ਹੋਈ ਗੱਲ ਹੋ ਗਈ।
ਤੂੰ ਕਹਿ ਦਿੰਦੀ ਮੈਨੂੰ, ਮੇਰੇ ਕੋਲ ਤਾਂ ਗੱਲੇ ਨਹੀਂ ਆਈ ਭਾਈ।
ਕੋਈ ਨਾ ਚੱਲ, ਕੋਈ ਨਾ, ਕੋਈ ਨਾ।
ਕੋਈ ਕੋਈ
ਹਾਂ ਤੇ ਅਸੀਂ ਉਹਨੇ ਕਿੱਥੇ ਰਹਿਣਾ ਤਾਂ ਕੁੜੀ ਨੇ।
ਉਹ ਤਾਂ ਊਂ ਵੀ ਨਹੀਂ ਰਹਿੰਦੀ, ਉਹਦਾ
ਹਾਂ,
ਹਾਂ, ਛੋਟੀ ਤਾਂ ਹੈਗੀ, ਉਹਨੇ ਕਿੱਥੇ ਰਹਿਣਾ।
ਉਹਨੂੰ ਤਾਂ ਨਿੰਦੂ ਚਾਹੀਦਾ ਬਸ। ਉਹ ਕਹੀ ਜਾਂਦੀ ਮੇਰਾ ਨਿੰਦੂ ਕਿੱਥੇ ਆ ਬਸ।
ਹਾਂ,
ਕੱਲ ਵੀ ਪੁੱਛਦੀ ਸੀ ਬੀਬੀ ਨੂੰ।
ਅਹ
ਬੈਠੋ, ਬਹਿ ਜਾਓ,
ਬਹਿ ਜਾਓ
ਨਾ ਕਹਿ ਜਾਂਦੇ
ਚਾਹ ਬਣਾਈਏ।
ਖੜੇ।
ਬੱਚਾ ਪਾਰਟੀ ਕਿੱਧਰ ਚਲੇ ਗਈ?
ਮੈਂ ਉਹਨਾਂ ਨੂੰ ਬੁਲਾਉਣਾ ਹੈ, ਉੱਧਰ ਗਏ ਆ ਮਾਸੀ ਨਾਲ।
ਉਹ ਉੱਥੇ ਨੂੰ ਗਏ ਵੀ ਆ, ਕੋਠੀ ਨੂੰ।
ਬਹਿ ਜਾਓ ਪੁੱਤ, ਮੰਜਾ ਡਾਹ ਲਓ ਆਉਰੇ ਨੂੰ।
ਉਹ ਮਾਤਾ ਬੈਠਣ ਵਾਲੀ ਗੱਲ, ਮੈਂ ਸੋਚਦਾ ਵੀ ਟਾਈਮ ਦਾ ਜਗ੍ਹਾ ਮੱਥਾ ਟਿਕਾ ਕੇ ਟਾਈਮ ਤਾਂ ਵਿਹਲੇ ਹੋ ਗਈ।
ਹੂੰ
ਮੈਂ ਸੋਚਦਾ ਆਏ ਰੱਬਾ ਓਏ।
ਚਲੋ ਠੀਕ ਆ ਜੀ, ਮਿਲਦੇ ਆ ਫੇਰ ਥੋੜੀ ਦੇਰ ਤੱਕ।
ਹੂੰ।
ਓਏ ਹੋਏ, ਮੱਕੀ ਦੀਆਂ ਰੋਟੀਆਂ।
ਖਾ ਲਓ ਜੀ, ਖਾ ਲਓ, ਤੁਹਾਡੇ ਵਾਸਤੇ ਬਣਾਉਣੀ। ਤੁਸੀਂ ਠੀਕ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਬਸ ਬਾਹਰ ਅੱਧਾ ਜਿਹਾ ਠੀਕ ਆ, ਅੱਧਾ ਜਿਹਾ ਖਰਾਬ ਆ।
ਹੋ ਕੀ ਗਿਆ ਜੀ ਤੁਹਾਨੂੰ?
ਬਾਈ ਕਿਆ ਕਰਿਆ ਭਾਬੀ ਨੇ?
ਹਾਂ ਹਾਂ ਹਾਂ,
ਮੈਂ ਰੋਟੀ ਲਾਉਂਦੀ ਸੀ, ਭਾਬੀ ਆਈ ਜਾਣ ਕੇ ਆਟੇ 'ਚ ਹੋਰ ਪਾਣੀ ਪਾਤਾ, ਆਪੇ ਹੱਥ ਘੋਲ ਲਏ ਸਾਰੇ।
ਚੱਲ।
ਵੀਰ ਜੀ, ਇਹ ਤਾਂ ਮੈਨੂੰ ਸਬੂਤ ਦੇਣ ਦੀ ਤੁਹਾਨੂੰ ਲੋੜ ਨਹੀਂ। ਜੇ ਇੱਕ ਵੀ ਰੋਟੀ ਬਣੀ ਹੋਵੇ ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ।
ਆਹ ਆਟਾ ਗੁੰਨਣ ਲੱਗੀ
ਮੈਂ ਦੱਸ ਆਟਾ ਖੋ ਸਕਦੀ ਹਾਂ ਨਾ ਤੂੰ ਮੈਨੂੰ ਐ ਦੱਸ, ਇੰਨੀ ਹਿੰਮਤ ਹੈਗੀ ਮੇਰੀ?
ਇਹ ਬਈ ਖੋ ਸਕਦੀ ਆ।
ਘਰ ਤੁਹਾਡਾ ਨਹੀਂ ਖੋ ਸਕਦੀ।
ਇਹ ਮੇਰੇ ਕਰਕੇ ਬਣ ਲੱਗੀ ਹੈ ਜੀ ਰੋਟੀ, ਮੱਕੀ ਦੀ ਰੋਟੀ। ਸਾਗ ਕੱਲ ਮਾਲਾ ਤੇ ਉਰੇ ਆਇਆ ਵਾ ਤਾਂ।
ਗਰਮ ਧਰ ਲਾ।
ਕਰਦੀ ਮੈਂ ਰਾੜਦਾ।
ਓਏ ਨਿੰਦੂ ਪੁੱਤ, ਸਤਿ ਸ੍ਰੀ ਅਕਾਲ, ਬੜਾ ਰੌਲਾ ਘੱਟ ਪਾ।
ਖਾਲਸਾ ਵਾਹਿਗੁਰੂ ਜੀ।
ਹਾਏ
ਉੱਪਰ ਮੇਰਾ ਕਿਹੜਾ ਹੱਥ ਜਾਣਾ।
ਕਿਆ ਖਿਚੜੀ ਵੇਚੀ ਪਈ ਆ। ਇਹ ਪਹੁੰਚ ਗਿਆ,
ਇਹ ਮੇਰੇ ਨਾਲ ਲੰਬੀ ਹੈ।
ਚੱਲ ਆਇਆ ਫਿਰ। ਬੀਬੀ ਨੇ ਤਾਂ ਆਪਣਾ ਚੁੱਲ੍ਹਾ ਬਾਲੇ ਲਿਆ। ਅੱਛਾ ਰੇ ਬੀਬੀ, ਬੁਲਾ ਫਤਿਹ ਇੱਧਰ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੁੱਲ੍ਹਾ ਬਾਲੇ ਲਿਆ।
ਹਾਂ, ਚੁੱਲ੍ਹੇ ਪੁੱਤ ਮੈਂ ਤਾਂ ਅੱਗ ਬਾਲਦੀ ਹੁੰਦੀ ਐ, ਮੈਨੂੰ ਨਹੀਂ ਆਉਂਦਾ ਸਬਰ ਚੁੱਲ੍ਹੇ ਬਿਨਾਂ।
ਹਾਂ ਹਾਂ
ਹਾਂ, ਮੈਂ ਤਾਂ ਚੁੱਲ੍ਹਾ ਅੱਗ ਬਾਲ ਕੇ ਸੇਕ ਕੇ ਤਾਂ ਪੈਣਾ।
ਹਾਂ, ਨਾ ਨਾ ਠੀਕ ਹੈ।
ਚੁੱਲ੍ਹੇ ਪਰੇ ਪਕਾਉਣੀ ਮੈਂ ਰੋਟੀ ਰੂਟੀ ਤਾਂ।
ਹਾਂ ਨਹੀਂ, ਚੁੱਲ੍ਹੇ ਦੀ ਡਾਇਰੈਕਸ਼ਨ ਘੁਮਾਤੀ ਨਾ ਥੋੜ੍ਹੀ ਜਿਹੀ, ਤਾਂ ਇੱਧਰ ਹੀ ਸਾਨੂੰ ਬਾਹਰ ਨੂੰ ਕਰਤਾ ਪਰੇ ਨੂੰ।
ਹਾਂ,
ਕਿ ਪਹਿਲਾਂ ਵੀ ਇੱਕ ਨਹੀਂ ਤਾਂ ਤੇ ਮੈਨੂੰ ਭੁਲੇਖਾ ਪੈਂਦਾ, ਪਤਾ ਨਹੀਂ ਮਾਝੇ ਧਿਆਨ ਨਾਲ ਦੇਖਿਆ।
ਇੱਕਣੇ ਦਾ। ਨਹੀਂ ਨਹੀਂ, ਇੱਕਣੇ ਦਾ ਦੇਖ ਅੱਗ ਬਾਲਦੀ।
ਹਾਂ ਆਇਆ ਫਿਰ
ਸੇਕ ਲੈ।
ਉਹ ਵੀ ਸਮਾਂ ਤਾਂ ਦੇਖ ਲਾ, ਪਾਥੀ ਦੱਬ ਦਿੰਦੇ ਹੁੰਦੇ ਤੇ।
ਹਾਂ, ਗੋਹਾ ਨਿਕਲਦਾ ਵਿੱਚ ਅੱਗ ਨਿਕਲਦੀ ਹੈ।
ਹਾਂ ਹਾਂ, ਪਰ ਉਹੀ ਗੋਟੇ ਨਾਲ ਬਾਅਦ ਚ ਅੱਗ ਕਰ ਚਲਾ ਲੈਣੀ ਸਵੇਰ ਟਾਈਮ ਸਾਜਰੇ।
ਹਾਂ ਹਾਂ ਹਾਂ, ਬਸ ਕੋਈ ਡੱਬੀ ਨਹੀਂ ਤਾਂ ਦੇਖਦਾ ਪੁੱਤ।
ਹਾਂ ਹੁਣ
ਐਕਣੇ ਵਿੱਚ ਗੋਹਾ ਕੱਢਣਾ, ਭੰਨਣਾ, ਉੱਪਰ ਲਾ ਦੇਣੇ ਗੋਹੇ, ਲੱਕੜੀ ਲਾ ਦੇਣੀ।
ਹਾਂ ਹੁਣ ਤਾਂ ਲੈਟਰ ਲੱਭਦੇ ਫਿਰੀ ਜਾਂਦੇ, ਪਹਿਲਾਂ ਗੈਸ ਬਾਲਣੀ ਹੈ ਜੀ, ਡੱਬੀ ਵਾਲਾ ਦਾ ਕੰਮ ਖਤਮ ਹੀ ਹੋ ਗਿਆ।
ਮੈਂ ਬਾਜੀ ਕੇ ਨਾ ਹੁਣ ਵੀ ਦੱਬ ਦਿੰਦੀ ਹਾਂ।
ਅੱਛਾ ਚੱਲ ਵਧੀਆ।
ਹਾਂ, ਦੱਬ ਦਿੰਦੀ ਹਾਂ, ਪਰ ਮੈਂ ਗੈਸ ਬਾਲ ਲੈਂਦੀ ਤੜਕੇ ਨੂੰ ਤਾਂ।
ਹਾਂ ਤੜਕੇ ਨੂੰ ਤਾਂ ਚੱਲ ਠੰਡ ਵੀ ਹੁੰਦੀ ਹੁਣ, ਸਿਆਣੇ ਸਰੀਰ ਨੂੰ ਠੰਡ ਵੀ ਜ਼ਿਆਦਾ ਲੱਗਦੀ, ਬਚ ਕੇ ਥੋੜ੍ਹਾ ਜਿਹਾ।
ਹਾਂ, ਹੋਰ ਜ਼ਿਆਦਾ ਲੱਗਦੀ ਹੈ ਪੁੱਤ।
ਹਾਂ
ਹਾਂ,
ਚੱਲ
ਚਲੋ ਪੁੱਤ, ਜਿਹੜਾ ਹੈ ਟਾਈਮ ਕੱਢ ਲੈਂਦੇ ਆ।
ਹਾਂ ਟਾਈਮ ਤਾਂ ਕੱਢਣਾ ਹੀ ਹੈ ਭਾਈ, ਚਾਹੇ ਸਿਆਣੇ।
ਚੱਕੋ ਰੋਟੀ ਤੁਸੀਂ।
ਵਾਹਿਗੁਰੂ ਸਤਿਨਾਮ। ਖਾਓ ਜੀ ਤੁਸੀਂ ਵੀ, ਆ ਜਾਓ, ਸਾਗ ਐਂਡ ਮੱਕੀ ਦੀਆਂ ਰੋਟੀਆਂ। ਨੇ ਮੈਨੂੰ ਚੱਕਰ ਪਤਾ ਨਹੀਂ ਕਾਹਤੇ ਆ ਜਾਂਦੇ ਬੁੱਗੇ, ਪਤਾ ਹੀ ਨਹੀਂ।
ਨਾ ਤੁਸੀਂ ਵੈਸੇ ਹੀ ਬਿਮਾਰ, ਕਿਆ ਗੱਲ ਚੱਕਰ?
ਹੁਣ ਵੀ ਮਜ਼ਾ ਹੁਣ ਉੱਠ ਕੇ।
ਸ਼ੂਗਰ ਦੀ ਗੋਲੀ ਗੋਲੀ ਲੱਤੀ ਹੋਈ ਹੈ?
ਹਾਂ
ਗੋਲੀ ਗੋਲੀ ਜਿਹੜੀ ਤੁਸੀਂ ਖਾਂਦੇ ਸ਼ੂਗਰ ਦੀ?
ਸ਼ੂਗਰ ਤਾਂ ਸਹੀ ਹੈ ਮੇਰਾ, ਖਾਲੀ ਪੇਟ ਅੱਜ ਮੈਂ ਚੈੱਕ ਕਰਿਆ ਇੱਕ ਸੌ ਸੱਤ ਤਾਂ।
ਅੱਛਾ ਜੀ, ਇਹ ਵੈਸੇ ਹੀ ਆਉਣ ਲੱਗ ਗਏ।
ਇਹ ਨਹੀਂ ਸਰਵਾਈਕਲ ਦੀ ਦਿੱਕਤ ਲੱਗਦੀ, ਬਾਕੀ ਪਤਾ ਬੀਬੀ ਹੱਕਾ ਮਾਰਦੀ ਆ,
ਹੱਥ ਕੌਣ ਮਾਰਦਾ ਤਾ ਮੈਨੂੰ? ਬੀਬੀ? ਹਾਂ।
ਕੋਈ ਪਤਾ ਨਹੀਂ, ਵਾਹਿਗੁਰੂ ਜਾਣਦਾ।
ਧਿਆਨ ਰੱਖੋ ਆਪਣੀ ਦਵਾਈ ਦਵੂਈ ਲੈ ਲਓ।
ਹਾਂ
ਤੜਕੇ ਦਾ
ਹੂੰ ਪਹਿਲਾਂ ਤੜਕੇ ਤਾਂ ਲਿਆ ਸਵੇਰੇ ਤਾਂ।
ਕਿਆ ਕਿਆ ਹੋ ਗਿਆ?
ਮੈਂ ਨਹੀਂ ਤੜਕਿਆ ਅੱਜ।
ਕੋਈ ਨਾ, ਰਾਤ ਤੜਕਿਆ ਹੋਇਆ ਤਾਂ ਸਾਡਾ।
ਕਿਆ ਕਹਿੰਦੀ ਬੀਬੀ? ਅੱਛਾ ਸਾਗ ਪੁੱਛਦੀ ਤੜਕਿਆ ਹੋਇਆ ਕਿ ਨਹੀਂ।
ਮੈਂ ਤੜ ਸਵੇਰੋਂ ਆਲੂ ਵਾਲੀਆਂ ਪਕਾਈਆਂ।
ਤੜਕਾ ਸਾਰਿਆਂ ਨੂੰ ਲਾ ਦਿੰਦਾ ਸੀ ਬੀਬੀ ਪਹਿਲੇ ਡੰਗ ਨੂੰ ਹੈ, ਕੋਈ ਲਾਉਂਦਾ ਕੋਈ ਨਹੀਂ ਲਾਉਂਦਾ, ਅਸੀਂ ਪਹਿਲੇ ਡੰਗ 'ਚ ਸਾਰਾ ਤੜਕ ਦਿੰਦੇ।
ਵਧੀਆ ਵਧੀਆ, ਥੋੜਾ ਵਧੀਆ।
ਹਾਂ
ਤੱਤਾ ਤਾਂ ਲਾਉ, ਛੇਤੀ ਹੋ ਜਾਊਗਾ। ਵਿੱਕੀ ਰੋਟੀ ਖਾ ਲਵਾ ਭਾਈ, ਮੈਂ ਵੀ ਖਾ ਲੈਣੀ ਹੈ।
ਤੁਸੀਂ ਵੀ ਖਾਣੀ ਹੈ?
ਅਸੀਂ ਦੋਹਾਂ ਨੇ ਖਾਣੀ, ਬਾਕੀ ਤੁਸੀਂ ਜਾਓ, ਮੈਂ ਤੇ ਮੇਰੇ ਤੇ ਜਾ ਨਹੀਂ ਹੋਣਾ ਤੁਹਾਡੇ ਨਾਲ।
ਅਸੀਂ ਮਾਂ ਪੁੱਤਾਂ ਨੇ ਖਾ ਲੈਣੀ ਬੈਠ ਕੇ ਰੋਟੀ।
ਹਾਂ
ਆਹ ਨਾਲ ਦੁੱਧ ਤੱਤਾ ਕਰੂੰਗੇ ਅਸੀਂ ਆਪਣਾ।
ਹਾਂ ਚੱਲ
ਆਹ ਕਿਆ ਬੰਦੇ ਵਿੱਕੀ ਨੇ
ਗੋਲੀ ਨਹੀਂ ਲਿਆਏ ਉਹਨਾਂ ਨਾਲ।
ਜਾਨੀ ਮੁੱਲੀਆਂ ਸਬਜ਼ੀ ਵਾਲੇ
ਜਾਂਦੀ ਹੈ ਲੈਣ, ਜਾਂਦੀ ਹੈ ਲੈਣ।
ਕਿਆ ਕਰੇ।
ਚਲੋ ਮਿਲਦੇ ਜੀ ਫੇਰ ਥੋੜ੍ਹੀ ਦੇਰ ਤੱਕ।
ਜੱਟ ਕਲਾੜੀ ਪੱਟ,
ਕਿਹਨੇ ਸਿਖਾਤਾ ਤੈਨੂੰ ਬਈ ਜੱਟ ਖਿਲਾੜੀ ਪੱਟ? ਕਿਹਨੇ ਸਿਖਾਤਾ ਤੈਨੂੰ?
ਹਾਂ, ਕਿਹਨੇ ਸਿਖਾਇਆ ਜੱਟ ਘਲਾੜੀ ਪੱਟ ਤੈਨੂੰ?
ਹੂੰ ਕਿਆ ਕਿ ਬੋਲ ਕੇ ਦਿਖਾਈ ਦੁਬਾਰੇ ਛੱਡੀ ਆਏ ਹਾਏ ਓ ਆ ਆ।
ਹਾਏ,
ਜੱਟ ਕਲਾੜੀ ਪੱਟ।
ਕੀਕੀ ਵਾ ਕੀਕੀ।
ਹੂੰ ਗਿੱਗੀ ਤੂੰ
ਚੱਲ ਬੋਲੀ ਉਹ ਜੱਟ ਕਲਾੜੀ ਪੱਟ।
ਕਾਲੀ ਚਾਟ।
ਗੱਟ ਖਿਲਾੜੀ ਪੱਟ। ਹੁਣ ਕਿਹਨੂੰ ਡਿੱਗਦੇ ਆਪਾਂ?
ਦੀਦੀ ਕਿੱਥੇ ਗਏ?
ਹੈਂ
ਤੂੰ ਚਲੇ ਗਈ ਬਹਿ ਕੇ।
ਹੈਂ ਕਿੱਧਰ ਗਈ
ਕਦੇ ਕੋਈ ਹੋ ਜਾਂਦਾ ਇਹਦਾ ਤਾਂ, ਕਦੇ ਕੋਈ ਹੋ ਜਾਂਦਾ।
ਇਹ? ਕਿੱਥੇ ਹੈ ਸੱਚੀ ਉਹ?
ਹੋਰ ਇਹ
ਅੱਛਾ ਅੰਦਰ ਹੈ। ਇਹ ਸੁਖਵੀਰ
ਉਹ ਹੌਲੀ ਤੇ ਕਿੱਕਣਾ ਝਟਕਾ ਮਾਰਿਆ, ਉਹਦੀ ਬਾਂਹ ਨਿਕਲ ਜਾਣੀ ਪੁੱਤ।
ਇੱਕ ਮਿੰਟ
ਪਿਆਰ ਨਾਲ ਖਡਾਉਣਾ ਥੋੜ੍ਹਾ। ਇਹਦਾ ਕਹੀ ਜਾਂਦੀ ਮੇਰਾ ਵੀਰ ਆ, ਇਹਦਾ ਕਹੀ ਜਾਂਦੀ ਮੇਰਾ ਵੀਰ ਆ।
ਚੱਕ ਲੈ ਬਟਰ ਤੇ ਬਣੇ ਇੱਕ ਮਿੱਠੀ ਬੋਰੀ। ਉਹ ਉੜ ਗਿਆ, ਉਹ ਉੜ ਗਿਆ, ਉਹ ਬੱਲੇ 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 ਬੱਲੇ।
ਜਾਓ ਨਿਆਣੇ, ਉਹ ਗਿਰ ਗੱਡੀ 'ਚ ਜਾਓ ਨਿਆਣੇ, ਜਾਓ ਨਿਆਣੇ ਗੱਡੀ 'ਚ
ਹੂੰ
ਗਲੀ ਚ
ਪਾਓ ਮਾਰ।
ਆ ਕਢਾਉਣੀ ਆ ਗੱਡੀ ਬਾਹਰ ਆ।
ਅੱਛਾ
ਅੱਛਾ, ਆ ਗੱਡੀ ਵਾਲੇ ਚ ਨਹੀਂ ਤੁਸੀਂ ਹੁਣ ਉੱਥੇ ਨੂੰ?
ਇਹਨੂੰ ਫੜ ਕੇ ਚੁੱਬੂ ਨੂੰ। ਹਾਂ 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 ਹਾਂ।
ਜਾਣਾ ਤੁਸੀਂ ਫਿਰ?
ਨਹੀਂ, ਮੇਰੇ ਤੇ ਨਹੀਂ ਜਾ ਹੋਣਾ, ਮੁਸ਼ਕਲ ਆ।
ਆ ਗਈ
ਬੀਬੀ ਕਿਆ ਲੱਗੀ ਵੀ ਕਰ ਹੁਣ?
ਔਰ ਬੀਬੀ ਬੁਲਾ ਰੁਕ ਜਾ, ਗੱਡੀ ਲੰਘ ਜਾਣ ਦੇ।
ਉਹ ਪੁੱਤ ਖੜ ਜਾ, ਗੱਡੀ 'ਚ ਜਾਣਾ ਤਾਂ ਵੀ ਟੈਨਸ਼ਨ ਨਾ ਲੈ, ਤੈਨੂੰ ਥੋੜ੍ਹਾ ਛੱਡ ਕੇ ਚੱਲੇ ਹੋ। ਹਾਕ ਮਾਰਦੇ ਕਿ ਪਾਪਾ ਮੈਂ ਵੀ ਜਾਣਾ। ਹਾਂ
ਕਿੰਨੇ ਖਾਣੀਆਂ ਮੈਂ?
ਹੋ
ਪਾਪਾ ਤੇ ਜਾਂਦੇ।
ਹਾਂ,
ਬੀਬੀ ਕਹਿੰਦੀ ਵੀ ਕਿੰਨੀ ਰੋਟੀ ਖਾਣੀ ਵਿੱਕੀ ਨੇ? ਮੈਂ ਹੋਰ
ਉਹ ਮੈਂ ਤਾਂ ਇੱਕ ਅੱਧੀ ਖਾਣੀ ਮਾਤਾ ਯਾਰ। ਇਹ ਤੁਸੀਂ ਗੱਲ ਬੜੀ ਛੇਤੀ ਬਦਲਦੇ, ਪਹਿਲਾਂ ਚਰਨਜੀਤ ਅੰਦਰ ਰੋਟੀ ਬਣਾਉਂਦੀ ਤੇ ਹੁਣ ਬੀਬੀ ਲੱਗ ਗਈ ਬਣਾਉਣ।
ਬਸ ਫਿਰ ਵੀ ਹੋਤਾ। ਬੀਬੀ ਬੀਬੀ ਕਹਿੰਦੀ ਮੈਂ ਚੁੱਲ੍ਹੇ ਤੇ ਲਾ ਦੇਣੀ ਅੱਗ, ਮੱਚ ਗਈ ਬਹੁਤ।
ਹਾਂ, ਇਹ ਵੀ ਗੱਲ ਹੈਗੀ।
ਚਲ ਠੀਕ ਆ ਜੀ, ਫੋਨ ਕਰ ਦਿਓ ਫਿਰ।
ਕੋਈ ਨਹੀਂ ਕੋਈ ਨਹੀਂ,
ਤੂੰ ਬੀਬੀ ਕੋਲ ਬਹਿ ਕੇ ਰੋਟੀ ਖਾ ਲੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ।
ਠੀਕ ਆ, ਉਰੇ ਬਹਿ ਜਾ ਬੀਬੀ ਕੋਲ। ਚਲੋ।
ਲਓ ਜੀ, ਸਾਡੀ ਸੰਗਤ ਚੱਲੀ ਗੁਰੂ ਘਰ ਨਤਮਸਤਕ ਹੋਣ। ਮੈਨੂੰ ਥੋੜ੍ਹੀ ਜਿਹੀ ਦਿੱਕਤ ਆ ਵੀ ਮੈਨੂੰ ਸਹਾਰਾ ਜਿਹਾ ਲੈਣ ਦੀ ਲੋੜ ਪੈ ਰਹੀ ਆ ਹਜੇ ਵੀ, ਵੀ ਜਦ ਮੈਂ ਤੁਰਦਾ ਨਾ ਵੀ ਮੈਂ ਕਿਤੇ ਗਿਰੇ ਨਾ ਜਾਵਾਂ, ਇੱਦਾਂ ਦੀ ਫੀਲਿੰਗ ਜਿਹੀ ਆ ਰਹੀ ਹੈ ਦਿਮਾਗ ਨੂੰ ਥੋੜ੍ਹੀ ਜਿਹੀ। ਚੱਲ ਠੀਕ ਆ, ਮੈਂ ਠੀਕ ਆ, ਜਾ ਤੂੰ ਜਾ, ਟੈਨਸ਼ਨ ਨਾ ਲੈ ਤੂੰ।
ਠੀਕ ਆ।
ਜੇ ਮੈਨੂੰ ਦਿੱਕਤ ਹੋਈ ਕਿ ਮੈਂ ਫੋਨ ਕਰ ਦੂੰ। ਅੱਬਾ ਤੈਂ ਤਾਂ ਫੋਨ ਰੱਖਤਾ, ਬਾਈ ਵਾਲਾ ਫੋਨ ਲੈ ਜਾ, ਬਾਈ ਵਾਲਾ ਫੋਨ ਵੀ ਮੇਰੀ ਜੇਬ 'ਚ ਪਿਆ।
ਫੋਨ ਮੈਂ ਆਪਣਾ ਗੱਡੀ 'ਚ ਰੱਖਤਾ ਇਹਨਾਂ ਨਾਲ। ਬਾਈ ਨੂੰ ਫੋਨ ਕਰ ਲਿਓ ਫਿਰ।
ਹਾਂ ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਧਿਆਨ ਰੱਖਿਓ ਆਪਣਾ। ਚ ਬੀਬੀ ਧਿਆਨ ਰੱਖੀਏ ਇਹਨਾਂ ਦਾ।
ਹਾਂ, ਬੀਬੀ ਦਾ ਧਿਆਨ ਮੈਂ ਰੱਖੂੰਗਾ, ਬੀਬੀ ਮੇਰਾ ਧਿਆਨ ਰੱਖੂਗੀ।
ਨਹੀਂ, ਅੱਜ ਬੀਬੀ ਰੱਖ ਲਊ।
ਹਾਂ।
ਵੜ ਜਾਓ ਵੜ ਜਾਓ, ਉਹ ਇੱਥੇ ਤੱਕ ਤਾਂ ਜਾਣਾ ਤੁਸੀਂ ਲੱਲਾ ਭੱਬਾ ਕਰਕੇ ਬਸ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਸਾਰਿਆਂ ਨੂੰ ਤੇ ਜੀ ਪਹਿਲਾਂ ਕੋਟ ਕੋਟ ਪ੍ਰਣਾਮ ਜੀ, ਪ੍ਰਣਾਮ ਸ਼ਹੀਦਾਂ ਨੂੰ।
ਹਾਂ।
ਤੇ ਪੋਹ ਦਾ ਮਹੀਨਾ ਤੁਹਾਨੂੰ ਚੱਲਦਾ ਹੀ ਹੈ ਜੀ, ਸ਼ਹੀਦੀਆਂ ਦਾ ਦਿਨ ਚੱਲਦਾ ਹੈ। ਤੇ ਭੈਣ ਨਾਲ ਹੀ ਪਹੁੰਚੇ ਆ ਜੀ, ਤੇ ਹੁਣ ਜਾਵਾਂਗੇ ਸ਼੍ਰੀ ਚਮਕੌਰ ਸਾਹਿਬ, ਕਰਾਂਗੇ ਜੀ ਦਰਸ਼ਨ ਉਸ ਪਵਿੱਤਰ ਜਗ੍ਹਾ ਦੇ ਜਿੱਥੇ ਸਾਡੇ ਗੁਰੂ ਮਹਾਰਾਜ ਨੇ ਸਾਰਾ ਆਪਣਾ ਜੋ ਬੱਚੇ ਤੇ ਸਿੱਖ ਕੌਮ, ਜਿਵੇਂ ਹੁਣ ਆਪਣੇ ਪੰਜ ਪਿਆਰੇ ਔਰ ਕਈ ਸਿੰਘ ਸ਼ਹੀਦ ਹੋਏ। ਤੇ ਚੱਲੇ ਆ ਜੀ ਹੁਣ ਸ਼੍ਰੀ ਚਮਕੌਰ ਸਾਹਿਬ ਨੂੰ, ਜੇ ਤੁਸੀਂ ਵੀ ਸਾਡੇ ਨਾਲ ਚੱਲੋ, ਕਰਿਓ ਜੀ ਦਰਸ਼ਨ। ਠੀਕ ਹੈ ਜੀ। ਹਾਂਜੀ ਭੈਣ।
ਦਰਸ਼ਨ ਵਾਲਾ ਤਾਂ ਹੁਣ ਬਾਈ ਦਾ ਹੀ ਵੀਡੀਓ ਹੋਰ ਬਣੂਗੀ, ਮੈਂ ਜਾਣਾ ਨਹੀਂ ਹੈਗਾ। ਮੈਂ ਤਾਂ ਇੱਥੇ ਇੱਥੇ ਤੱਕ ਹੀ ਤੁਹਾਨੂੰ ਤੋਰਨ ਤੱਕ ਹੀ ਆ ਬਸ।
ਹਾਂਜੀ ਤੁਸੀਂ
ਮੈਨੂੰ ਚੱਕਰ ਜਿਹੇ ਆਉਂਦੇ ਆ, ਸਰੀਰ ਸਹੀ ਨਹੀਂ ਹੈਗਾ ਮੇਰਾ।
ਓ
ਹਾਂ, ਉਹਦੇ ਕਰਕੇ ਮੈਂ ਜਾਣਾ ਨਹੀਂ ਹੈਗਾ।
ਅੱਛਾ,
ਹਾਂ,
ਭੈਣ ਤਾਂ ਕਹਿੰਦੀ, ਭੈਣ ਕਹਿੰਦੀ, ਭੈਣ ਕਹਿੰਦੀ ਜੇ ਤੁਸੀਂ ਚੱਲੋ ਤਾਂ ਗੱਲ ਕੁਛ ਹੋਰ ਆ,
ਠੀਕ ਠੀਕ ਹੈ।
ਪਰ ਉਹ ਠੀਕ
ਉਹ ਮੈਨੂੰ ਮੇਰਾ
ਸਾਥ ਨੂੰ ਸਾਥ ਮਿਲ ਜਾਂਦਾ।
ਨਹੀਂ ਨਾ ਇਹ।
ਸਰੀਰ ਨਹੀਂ ਸਹੀ ਮੇਰਾ।
ਫਿਰ ਤੁਹਾਨੂੰ ਮੈਡੀਸਿਨ ਦਵਾ ਦਿੰਦੇ ਆ, ਬੈਠੋ ਗੱਡੀ 'ਚ,
ਮੈਡੀਸਿਨ ਜੇ ਇੰਨੀ ਛੇਤੀ ਅਸਰ ਕਰਨ ਵਾਲੀ ਹੁੰਦੀ ਮੈਂ ਲੈ ਲੈਣੀ ਸੀ।
ਇਹ ਗੱਲਾਂ ਕਾਹਦੀਆਂ ਦੀਆਂ, ਇੰਨੀਆਂ ਤਾਂ ਦਵਾਈਆਂ ਖਾ ਲਈਆਂ।
ਹਾਂ, ਮੈਂ ਤਾਂ ਦਵਾਈਆਂ ਖਾ ਲਿਆ।
ਕਿਆ ਪਤਾ ਦਵਾ ਨਾਲੇ ਹੋ ਜਵੇ, ਕਿਆ ਪਤਾ ਦਵਾ ਜਿੱਥੇ ਦਵਾਈ ਕੰਮ ਨਹੀਂ ਕਰਦਾ, ਦਵਾ ਵੀ ਤਾਂ ਕੰਮ
ਹਾਂ,
ਐ
ਦਵਾ
ਕਰ ਸਕਦੀ ਆ।
ਕਰਿਓ, ਜਦ ਨਾ ਤੁਸੀਂ ਰਿਕਸ਼ਾ
ਮੈਂ ਕਰਦਾ।
ਹੂੰ
ਲੈਣ ਆਉਂਗੇ, ਇਹਨਾਂ ਨੂੰ ਪੁੱਛ ਲਿਓ, ਫਿਰ ਨਾਲ ਲੈ ਆਇਓ,
ਹਾਂ, ਨਾ
ਹਾਂ, ਜੇ ਠੀਕ ਹੋਏ ਫਿਰ
ਕਿਉਂਕਿ ਐ ਆ ਨਾ ਸੇਵਾ ਕਰਨੀ
ਰਿਕਸ਼ਾ ਕਿਆ ਕਰਨਾ ਤੁਸੀਂ ਵੀ?
ਸੇਵਾ ਕਰਨੀ
ਜਦ ਅਸੀਂ।
ਸੇਵਾ ਕਰਨੀ ਆ।
ਆਪਾਂ ਨੇ ਰਾਤ ਨੂੰ ਝਾੜੂ ਦੀ, ਤੇ ਮਾੜੀ ਮੋਟੀ ਪ੍ਰਮਾਤਮਾ ਨੇ ਸੇਵਾ ਦਿੱਤੀ ਆ, ਨਿਭਾਵਾਂਗੇ ਜੀ ਜੇ ਉਹਦਾ ਹੁਕਮ ਹੋਇਆ ਤਾਂ।
ਹਾਂ ਹਾਂ ਹਾਂ।
ਉਹਦੇ ਜਿੰਨਾ ਵੀ ਆਪਣਾ ਗੰਦ ਕੂੜਾ ਕਰਤਰ ਹੁੰਦਾ ਲਿਫਾਫੇ, ਫਿਰ ਆਪਾਂ ਰਿਕਸ਼ਾ ਭਰ ਕੇ ਕਮੇਟੀ ਦਾ ਜਿੱਥੇ ਬਣਿਆ ਹੋਇਆ ਗਡਾਊਨ 'ਚ ਉੱਥੇ ਸੁੱਟਦੇ ਹੁੰਦੇ ਆ ਡੰਪ ਦੇ ਵਿੱਚ।
ਨਾ ਰਿਕਸ਼ੇ ਦਾ ਮਤਲਬ ਰਿਕਸ਼ੇ ਕਰਕੇ ਕਰ। ਹਾਂ ਹਾਂ। ਅੱਛਾ, ਡੰਪ 'ਚ, ਠੀਕ ਆ ਠੀਕ ਆ।
ਤੇ ਇਹ ਤਾਂ ਗੱਡੀ ਦੇ ਵਿੱਚ ਬੰਦੇ ਹੀ ਬਹੁਤ ਹੋ ਗਏ, ਬੈਠੂਗੇ ਕਿੱਥੇ?
ਵੜ ਜਾਓ ਵੜ ਜਾਓ, ਲੱਲਾ ਭੱਬਾ ਕਰਕੇ ਔਖੇ ਸੌਖੇ।
ਇਹ ਤਾਂ ਹੁਣ ਪਤਾ ਨਹੀਂ ਕਦੋਂ ਊੜਾੜਾ ਹੋਣਾ ਕਿ ਲੱਲਾ ਪੱਪਾ।
ਇਹ ਬਹੁਤ ਜਾਣੇ ਇੰਨੇ ਕਿੱਥੇ ਕਿੱਥੇ ਜਾਣੇ, ਅੱਧੇ ਤੁਰ ਕੇ ਚਲੇ ਜਾਂਦੇ ਆ।
ਵਿੱਕੀ ਹੈਗਾ, ਵਿੱਕੀ ਨੂੰ
ਉਹ ਵੜ ਜਾਓ ਵੜ ਜਾਓ,
ਮਰੰਡਾ ਮਰੰਡਾ ਮਰੰਡਾ।
ਚਲੋ ਚਲੋ ਚਲੋ, ਚਮਕੌਰ ਸਾਹਿਬ ਮੋਰਿੰਡਾ ਚਲੋ।
ਚਰਨਜੀਤ ਆ ਜਾ।
ਆਸਟ੍ਰੇਲੀਆ ਚਮਕੌਰ ਸਾਹਿਬ, ਆਸਟ੍ਰੇਲੀਆ ਚਮਕੌਰ ਸਾਹਿਬ, ਆਸਟ੍ਰੇਲੀਆ ਚਮਕੌਰ ਸਾਹਿਬ, ਬਾਲਾ ਚੱਲਿਆ ਚਮਕੌਰ ਸਾਹਿਬ, ਮਾਣੇ ਮਾਜਰਾ ਚਮਕੌਰ ਸਾਹਿਬ।
ਵੜੋ ਵੜੋ, ਪੰਜ ਮਿੰਟ 'ਚ ਪਹੁੰਚਣਾ ਤੁਸੀਂ। ਆ ਪੈਰ ਪਿੱਛੇ ਕਰਾ ਲਿਓ ਤਾਂ ਸੀਟ ਗੇਰੀ ਸੰਦੀਪ ਦੇਖ ਕੇ।
ਚਰਨਜੀਤ, ਆਪਾਂ ਤਾਂ ਇੱਕ ਕੰਮ ਕਰਦੇ ਆ ਹੋ, ਹੁਣ ਆਪਾਂ ਰਹਿ ਗਏ ਤਿੰਨੇ ਚਾਰੇ, ਆਪਾਂ ਇੱਕ ਕੰਮ ਕਰਦੇ, ਰਿਕਸ਼ਾ ਲਈ ਚੱਲਦੇ ਆ,
Canada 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 Canada.
ਉਹ ਵੀ ਤਾਂ ਦੋ ਘੰਟੇ ਤੱਕ ਲੈ ਕੇ ਜਾਣਾ
ਜਾਣਾ ਹੀ ਆ।
ਕਿਆ ਦਿਨ ਤੇ ਬੈਠਾ ਇਹ ਬੈਠ ਯਾਰ ਬੈਠ,
ਚਾਰ ਜਣੇ ਬਹਿ ਜੂਗੇ ਨਾ।
ਉਹਦੇ ਤੇ।
ਯਾਰ ਉਹ ਤੂੰ ਨਹੀਂ ਛੱਡੀ ਬਸ।
ਤੈਨੂੰ ਤਾਂ ਉੱਪਰ ਬੰਨ ਲੈਣਾ ਸੀ।
ਚੱਲ ਤੈਨੂੰ ਪਹਿਲਾਂ ਉੱਪਰ ਬੰਨਾ, ਹੋਰ ਤੂੰ ਛੱਡ।
ਮੈਨੂੰ ਬੰਦ ਉੱਪਰ।
ਵੜ ਜਾਓ, ਵੜ ਜਾਓ, ਔਖੀਆਂ ਸੌਖੀਆਂ।
ਆ ਲੈ, ਆ ਸਾਰਿਆਂ ਨਾਲ ਹੱਦ ਕਰਤੀ।
ਚੱਲ ਚੱਲ ਚੱਲ, ਕਿੱਥੇ ਤੂੰ? ਮੈਂ ਤਾਂ ਐਂਡ ਤੇ ਬੈਠੂੰਗੀ। ਜਦ ਮੈਂ ਤੈਨੂੰ ਕਿਹਾ ਤਾਂ ਵੀ ਬਹਿ ਜਾ।
ਮੈਂ ਤੁਹਾਨੂੰ ਕਿਹਾ ਪਤਾ ਤਾਂ ਵੀ ਇੰਨੀਆਂ ਸਵਾਰੀਆਂ ਹੋ ਜਾਂਦੀਆਂ, ਉੱਪਰ ਜਾਲੀ ਲਵਾ ਉਹਦੇ।
ਸਕੰਜਾ ਲਾ ਕੇ ਲਿਆਉਂਦੇ।
ਉੱਪਰ ਬਹਿ ਜਾਂਦਾ ਮੈਂ।
ਆ ਬੈਠੋ ਯਾਰ, ਬਹਿ ਗਈ, ਬੈਠ, ਇਹ ਬੈਠ ਧੋਬਾ
ਲੈ ਬਹਿ ਗਈਆਂ, ਲੈ ਬਹਿ ਗਈਆਂ, ਹੁਣ ਲੈ ਤਾਰ ਲੈ, ਉੱਪਰ ਬਹਿ ਜਾ, ਜਾ ਬਹਿ ਜਾ।
ਨਿਆਣਿਆਂ ਨੂੰ।
ਉਹ ਇਹਨਾਂ ਨੂੰ ਤਾਂ ਇੱਕ ਚੱਕਰ ਲਾ ਵੀ ਆਉਂਦੇ, ਤੁਸੀਂ ਤੁਰ ਕੇ ਆ ਜਾਓ।
ਜਿਹਨੇ ਜਿਹਨੇ ਜਾਣਾ ਗੱਡੀ 'ਚ ਜਾਓ, ਉਸ ਤੇ ਤੁਰ ਕੇ ਆ ਗੱਪੀ ਆਇਆ।
ਫਿਰ ਸਾਰੇ ਤੁਰ ਕੇ ਆਓ।
ਫਿਰ ਸਾਰੇ ਹੀ ਆਉਣਗੇ।
ਸਾਰੇ ਆਉਣਗੇ, ਉਹ ਵੀ ਉੱਤਰ ਕਰਨਾ ਵੀ ਉੱਤਰ ਲੱਗੀ।
ਤੁਰ ਕੇ ਚੱਲੋ।
ਲੈ ਇਹ ਸਾਰੇ ਉੱਤਰ ਗਏ ਹੁਣ, ਲੈ ਲਓ ਇਹਦਾ, ਸਾਰੇ ਉੱਤਰ ਕੇ ਤੁਰ ਕੇ ਹੀ ਜਾਓ।
ਜੀਜੇ ਐ ਕਰ, ਗੱਡੀ ਧੱਕਾ ਹੀ ਲਵਾ ਲੈ, ਚੱਲ।
ਤੁਰ ਕੇ ਹੀ ਜਾਓ।
ਇੱਕ ਅੱਧਾ ਰਹਿ ਗਿਆ।
ਮੰਮਾ ਦੇਖ ਕੇ।
ਉਹ ਤੇ ਪਹਿਲਾਂ ਤਾਰਿਆ ਬਾਈ ਨੂੰ ਕਿਹਾ ਉੱਥੇ ਤੱਕ, ਜਿੰਨੇ ਕ ਬਹਿੰਦੇ ਉਹਨੇ ਕ ਬਹਿ ਜਾਓ, ਉੱਥੇ ਤਾਰ ਕੇ ਫੇਰ ਮੁੜਿਆ ਆਊਗਾ ਉਹ, ਉੱਥੇ ਤੱਕ ਤੁਰ ਕੇ ਜਾਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਮੇਰਾ ਪੁੱਤ, ਕੀ ਹਾਲ ਆ?
ਸਭ ਠੀਕ ਹੈ, ਤੁਸੀਂ ਦੱਸੋ?
ਐਨ ਓਕੇ।
ਬੈਠਣਾ ਬੈਠ ਨਹੀਂ, ਭਗਾ ਕੇ ਬਾਹਰ ਮਾਰ।
ਆ ਦੋ ਜਿਹੜੇ ਬਾਹਰ ਨਿਕਲ ਗਏ।
ਮਜ਼ਾ ਹੋਰ ਆਉਂਦਾ ਜੇ ਤੁਰ ਕੇ ਜਾਵੇ।
ਹਾਂ, ਮਜ਼ਾ ਫੇਰ ਆਉਣਾ ਤੁਰ ਕੇ ਜਾਵੇ ਜੀ, ਬਾਕੀ ਗੱਲ।
ਫਿਰ ਨਾ ਸਾਰੇ ਦੁਕਾਨਾਂ ਦੇਖ ਸਕਦੇ ਆ ਨਾਲ।
ਉਹ ਗਾਹਾਂ ਦਾ ਪੁੱਤ ਤੁਰ ਕੇ ਹੀ ਜਾਣਾ, ਦੁਕਾਨਾਂ ਕੋਲ ਤਾਂ ਤੁਰ ਕੇ ਹੀ ਜਾਣਾ ਤੁਸੀਂ। ਹਾਂ ਚਲੋ ਜਾਓ ਤੁਸੀਂ ਵੀ।
ਭੇਜਤੀਆਂ ਸਵਾਰੀਆਂ, ਹੁਣ ਮੁੜ ਕੇ ਆਊਗੀ ਬੱਸ, ਸਾਡੀ ਇੱਕੋ ਹੀ ਲੱਗੀ ਹੋਈ ਹੈ ਜੀ।
ਚਲੋ ਚਲੋ ਚਲੋ, ਫ੍ਰੀ ਵਾਲੀ।
ਬੀਬੀ, ਦਰਵਾਜ਼ਾ ਬੰਦ ਕਰ ਦਿਓ।
ਮੈਂ ਕਰਨਾ, ਮੈਂ ਉਰੀ ਆ ਪੁੱਤ, ਚਾਓ।
ਮਾਸੀ, ਆ ਬੈਗ ਜਾ ਵੀ ਲੈ ਜੀ।
ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਜੀ।